ਇਮਾਨਦਾਰ ਲੀਡਰ ਨੇ ਭਾਰਤ ਭੂਸ਼ਣ ਆਸ਼ੂ?
ਮੈਂ ਇਹਦੇ ਬਾਰੇ ਕੋਈ ਨਹੀਂ, ਇਮਾਨਦਾਰ ਹੁੰਦੇ ਤਾਂ ਕੇਸ ਨਾ ਹੁੰਦਾ।
ਭਾਰਤ ਭੂਸ਼ਣ ਆਸ਼ੂ ਹੋਰਾਂ ਨੇ ਤੁਹਾਡੇ ਤੱਕ ਅਪਰੋਚ ਨਹੀਂ ਕੀਤਾ ਕਿ ਘੁੰਮਣ ਸਾਹਿਬ ਜਵਾਬ ਦੇ ਦਿਓ, ਕਿਉਂ ਮੇਰੇ ਖਿਲਾਫ ਖੜੇ ਹੋ ਰਹੇ ਹੋ?
ਇਹਨਾਂ ਨੇ ਇੰਨੀ ਵੱਡੀਆਂ ਲੁੱਟਾਂ ਖਸੁੱਟਾਂ ਪਾਈਆਂ ਹੋਈਆਂ ਨੇ, ਇਹ ਪੰਜਾਬ ਨੂੰ ਲੁੱਟ ਕੇ ਖਾ ਗਏ, ਲੁਧਿਆਣਾ ਵੈਸਟ ਲੁੱਟ ਕੇ ਖਾ ਗਏ। ਇਹਨਾਂ ਨੂੰ ਡਰ ਹੈ ਕਿ ਇਹਨਾਂ ਦੇ ਜਿੰਨੀਆਂ ਪੋਲਾਂ ਨੇ ਇਹ ਮੈਂ ਖੋਲ੍ਹਣੀ ਹੈ, ਔਰ ਮੈਂ ਖੋਲ੍ਹਣੀਆਂ ਵੀ। ਇਹ ਜਿਹੜੇ ਰਾਜਨੇਤਾ ਬਣੇ ਫਿਰਦੇ ਨੇ ਵੱਡੇ ਵੱਡੇ ਲੀਡਰ, ਇਹ ਸਭ ਦੀਆਂ ਪੋਲਾਂ ਖੋਲ੍ਹਣਗੀਆਂ।
ਕਿਸ ਤਰ੍ਹਾਂ ਦੀਆਂ ਪੋਲਾਂ?
ਸਕੈਮਸ ਇਹਨਾਂ ਦੇ।
ਇਹ ਸਕੈਮ ਮੌਜੂਦਾ ਸਰਕਾਰ ਦੀ ਗੱਲ ਕਰ ਰਹੇ ਹੋ ਜਾਂ ਬੀਤੀਆਂ ਸਰਕਾਰਾਂ ਦੇ?
ਦੋਨਾਂ ਦੀ, ਦੋਨਾਂ ਦੀ।
ਜੋ 17 ਤੋਂ ਚੱਲੀ ਹੈ, ਜਿਹੜੀ 25 ਤੱਕ ਆ ਰਹੀ।
ਬਿਲਕੁਲ ਦੋਨੋਂ ਗਵਰਨਮੈਂਟ ਇਨਵੋਲਵਡ ਹੈ।
ਪੋਸਟਰ ਪਾੜਤੇ ਤੁਹਾਡੇ?
ਬੜੇ ਪਾੜੇ।
ਤੁਹਾਡੀ ਜਿਹੜੀ ਮੁੱਢਲੀ ਲੀਡਰਸ਼ਿਪ ਹੈ, ਉਹ ਇਉਂ ਨਹੀਂ ਨਜ਼ਰ ਆ ਰਹੀ ਕਿ ਹਾਲੇ ਐਬਸੈਂਟ ਹੈ। ਉਸ ਤਰੀਕੇ ਨਾਲ ਘੁੰਮਣ ਸਾਹਿਬ ਨਾਲ ਮੋਢੇ ਨਾਲ ਮੋਢਾ ਲਾਇਆ ਨਹੀਂ ਲੱਗਦਾ।
ਪਤਾ ਅਸੀਂ ਰੈਲੀਆਂ ਨਹੀਂ ਕਰ ਰਹੇ, ਪਹਿਲੀ ਗੱਲ ਅਸੀਂ ਦਿਖਾਵਾ ਨਹੀਂ ਕਰ ਰਹੇ, ਲੋਕ ਦਿਖਾਵਾ ਨਹੀਂ ਕਰ ਰਹੇ। ਜਿਹੜੇ ਆ ਲੀਡਰਸ਼ਿਪ ਦੀ ਲੋੜ ਕਿਹਨੂੰ ਪੈਂਦੀ ਜ਼ਿਆਦਾ? ਜਿਹੜੇ ਕਮਜ਼ੋਰ ਹੋਣ। ਐਡਵਰਟਾਈਜ਼ਮੈਂਟ ਦੀ ਲੋੜ ਜ਼ਿਆਦਾ ਕਿਹਨੂੰ ਹੁੰਦੀ ਹੈ? ਜਿਹੜੇ ਕਮਜ਼ੋਰ ਹੋਣ। ਦੂਜਿਆਂ ਦਾ ਨੁਕਸਾਨ ਕਰਨ ਦੀ ਲੋੜ ਕਿਹਨੂੰ ਹੁੰਦੀ ਹੈ? ਜਿਹੜੇ ਕਮਜ਼ੋਰ ਹੋਣ।
ਐਡਵੋਕੇਟ ਸਾਰੇ ਉਤਰ ਗਏ ਤੁਹਾਡੀ ਹਮਾਇਤ ਦੇ ਵਿੱਚ ਕਿ ਬੰਦਾ ਜਿਤਾ ਕੇ ਭੇਜਣਾ, ਐਤਕੀ ਚੜਾਉਣਾ ਪੌੜੀਆਂ ਵਿਧਾਨ ਸਭਾ।
ਸਾਰੇ ਐਡਵੋਕੇਟਸ ਬੰਦਾ, ਸਾਡਾ ਵਕੀਲ ਕੋਈ ਵੀ ਜਿਹੜਾ ਪਹਿਲੀ ਵਾਰ ਖੜਿਆ ਨਾ, ਉਹ ਜਿੱਤਿਆ ਜ਼ਰੂਰ ਹੈ, ਇਹ ਹਿਸਟਰੀ ਰਹੀ।
ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੁਰ। ਲੁਧਿਆਣੇ ਦੇ ਵਿੱਚ ਚੋਣ ਹੈ ਔਰ ਲੁਧਿਆਣੇ ਦਾ ਜਿਹੜਾ ਇਹ ਹਲਕਾ ਹੈ, ਇਸ ਹਲਕੇ ਦੇ ਵਿੱਚ ਆਮ ਤੌਰ ਤੇ ਇਹ ਸੁਣਿਆ ਜਾਂਦਾ ਹੈ ਕਿ ਉੱਥੇ ਬਿਜ਼ਨਸਮੈਨ, ਇੰਡਸਟਰੀਲਿਸਟ ਲੋਕ ਜਿਹੜੇ ਨੇ ਉਹ ਬਹੁਤ ਗਿਣਤੀ ਹੈ। ਔਰ ਜਦੋਂ ਇਦਾਂ ਦੀ ਗੱਲ ਆ ਜਾਂਦੀ ਹੈ ਤਾਂ ਫਿਰ ਉੱਥੇ ਗੱਲ ਇਹ ਵੀ ਆਉਂਦੀ ਹੈ ਕਿ ਇਹ ਲੋਕ ਬਹੁਤ ਸੋਚ ਸਮਝ ਕੇ, ਬਹੁਤ ਪਰਖ ਕੇ ਵੋਟ ਕਰਦੇ ਹੋਣਗੇ। ਬਾਕੀ ਹਲਕਿਆਂ ਤੋਂ ਛੱਡ ਕੇ ਜਿਹੜੇ ਦਿਹਾਤੀ ਏਰੀਆ ਹੁੰਦੇ ਆ, ਉੱਥੇ ਕੁਝ ਹੋਰ ਤਰੀਕੇ ਨਾਲ ਵੋਟ ਲਈ ਜਾ ਸਕਦੀ ਆ, ਪਰ ਇੱਥੇ ਨਹੀਂ। ਇਸ ਹਲਕੇ ਦੇ ਵਿੱਚ ਹੁਣ ਤੱਕ 9 ਚੋਣਾਂ ਹੋ ਚੁੱਕੀਆਂ ਔਰ ਇਹਨਾਂ 9 ਚੋਣਾਂ ਦੇ ਵਿੱਚ 6 ਵਾਰ ਕਾਂਗਰਸ ਨੇ ਜਿੱਤ ਪ੍ਰਾਪਤ ਕੀਤੀ ਹੈ, 2 ਵਾਰ ਅਕਾਲੀ ਦਲ ਨੇ ਔਰ ਪਿਛਲੀ ਵਾਰ 2022 ਦੇ ਵਿੱਚ ਗੁਰਪ੍ਰੀਤ ਗੋਗੀ, ਜੋ ਕਾਂਗਰਸ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ, ਉਹਨਾਂ ਨੇ ਜਿੱਤ ਪ੍ਰਾਪਤ ਕੀਤੀ। ਘਟਨਾ ਵਾਪਰਦੀ ਹੈ, ਹਲਕਾ ਖਾਲੀ ਹੋ ਜਾਂਦਾ। ਹੁਣ ਚੋਣ ਹੋ ਰਹੀ ਹੈ, ਚੋਣ ਦੇ ਵਿੱਚ ਸਾਰੀਆਂ ਪਾਰਟੀਆਂ ਨੇ ਆਪੋ ਆਪਣੇ ਉਮੀਦਵਾਰ ਦੇਤੇ ਹੈ, ਲੋਕਾਂ ਵਿੱਚ ਉਮੀਦਵਾਰਾਂ ਨੇ ਜਾਣਾ ਸ਼ੁਰੂ ਕਰਤਾ ਹੈ ਔਰ ਲੋਕਾਂ ਦੀਆਂ ਉਮੀਦਾਂ ਬਹੁਤ ਵੱਧ ਜਾਂਦੀਆਂ ਜਦੋਂ ਅਜਿਹਾ ਕੋਈ ਮੌਕਾ ਆਉਂਦਾ ਹੈ। ਉਸ ਮੌਕੇ ਦੇ ਵਿੱਚ ਬਾਕੀ ਪਾਰਟੀਆਂ ਨੂੰ ਛੱਡ ਕੇ ਜੇਕਰ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਵਾਸਤੇ ਖਾਸਾ ਔਖਾ ਟਾਈਮ 2015 ਤੋਂ ਚੱਲ ਰਿਹਾ ਔਰ ਇਸ ਖਾਸੇ ਔਖੇ ਟਾਈਮ ਦੇ ਵਿੱਚ ਕੈਂਡੀਡੇਟ ਦੀ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਉਹ ਲੋਕਾਂ ਤੱਕ ਕਿਸ ਪਹੁੰਚ ਨਾਲ ਪਹੁੰਚੇ। ਪਾਰਟੀ ਨੇ ਤਾਂ ਆਪਣੀ ਵਿਚਾਰਧਾਰਾ ਲਿਜਾਣੀ ਲਿਜਾਣੀ ਹੈ, ਪਰ ਲੋਕਲ ਕੈਂਡੀਡੇਟ ਜਿਹੜਾ ਹੁੰਦਾ ਉਸਨੇ ਆਪਣੀ ਵਿਚਾਰਧਾਰਾ ਲੋਕਾਂ ਕੋਲ ਲੈ ਕੇ ਜਾਣੀ ਹੈ। ਦੋ ਤਰੀਕੇ ਨਾਲ ਵੋਟ ਹੁੰਦੀ ਹੈ। ਮੈਂ ਇਸ ਵੇਲੇ ਅਕਾਲੀ ਦਲ ਦੇ ਉਮੀਦਵਾਰ ਦੇ ਨਾਲ ਹੀ ਹਾਂ, Parupkar Singh Ghuman ਸਾਹਿਬ, ਜਿਹੜੇ ਐਡਵੋਕੇਟ ਵੀ ਨੇ, ਬਹੁਤ ਸਾਰੇ ਕੇਸਾਂ ਦੇ ਵਿੱਚ ਇਹਨਾਂ ਦੇ ਸ਼ੁਮਾਰ ਰਹੇ ਨੇ, ਕੇਸ ਹੈਂਡਲ ਕੀਤੇ ਹੈ, ਜਿਸ ਦੇ ਵਿੱਚ ਇੱਕ ਬੱਚੀ ਦਾ ਕੇਸ ਵੀ ਸੀ। ਬਹੁਤ ਬਰੂਟਲ ਤਰੀਕੇ ਨਾਲ ਉਸ ਬੱਚੀ ਦੀ ਮੌਤ ਹੁੰਦੀ ਆ ਔਰ ਉਹ ਕੇਸ ਵੀ ਇਹਨਾਂ ਨੇ ਲੜਿਆ। ਔਰ ਉਸ ਕੇਸ ਤੋਂ ਬਿਨਾਂ ਜੇਕਰ ਮੈਂ ਸਭ ਤੋਂ ਜ਼ਰੂਰੀ ਕੇਸ ਦੀ ਗੱਲ ਕਰਾਂ ਤਾਂ ਭਾਰਤ ਭੂਸ਼ਣ ਆਸ਼ੂ ਹੋਰਾਂ ਦਾ ਕੇਸ ਵੀ ਇਹਨਾਂ ਨੇ ਹੀ ਲੜਿਆ, ਜਦੋਂ ਵਿਜੀਲੈਂਸ ਦੇ ਵੱਲੋਂ ਉਹਨਾਂ ਨੂੰ ਅਰੈਸਟ ਕੀਤਾ ਜਾਂਦਾ ਹੈ। ਤਮਾਮ ਗੱਲਾਂ ਬਾਤਾਂ ਕਰਾਂਗੇ, ਹਲਕੇ ਦੀਆਂ ਗੱਲਾਂ ਵੀ ਹੋਣਗੀਆਂ, ਆ ਵੀ ਚਰਚਾ ਕਰਾਂਗੇ। ਮੇਰੇ ਨਾਲ ਘੁੰਮਣ ਸਾਹਿਬ ਨੇ। ਘੁੰਮਣ ਸਾਹਿਬ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਸਵਾਗਤ।
ਬਹੁਤ ਬਹੁਤ ਸ਼ੁਕਰੀਆ ਰਵੀ ਜੀ।
ਠੀਕ ਹੋ?
ਬਹੁਤ ਵਧੀਆ।
ਜਦੋਂ ਟਿਕਟ ਮਿਲੀ ਕੀ ਸੋਚਿਆ? ਕਈ ਚੀਜ਼ਾਂ ਦਿਮਾਗ 'ਚ ਆਈਆਂ ਹੋਣਗੀਆਂ। ਦੇਖੋ, ਬੰਦੇ ਦੀ ਉਮੀਦ ਤਾਂ ਹੁੰਦੀ ਹੈ ਘੁੰਮਣ ਸਾਹਿਬ ਕਿ ਮੈਂ ਜੇ ਪਾਰਟੀ ਲਈ ਕੰਮ ਕਰ ਰਿਹਾ ਤੇ ਅਹੁਦੇ ਵੀ ਮੇਰੇ ਕੋਲੇ, ਚਾਹੇ ਉਹ ਛੋਟਾ ਹੋਵੇ ਚਾਹੇ ਵੱਡਾ ਹੋਵੇ, ਅਹੁਦਾ ਤਾਂ ਆਉਣਾ ਚਾਹੀਦਾ। ਇਹ ਬੰਦੇ ਦਾ ਹੱਕ ਵੀ ਬਣਦਾ, ਇਹ ਭੁੱਖ ਨਹੀਂ ਹੁੰਦੀ ਕਿਸੇ ਨੂੰ, ਇਹ ਹੱਕ ਹੁੰਦਾ। ਜਦੋਂ ਟਿਕਟ ਮਿਲਦੀ ਹੈ ਕੀ ਕੁਝ ਸੋਚਦੇ ਹੋ ਪਾਰਟੀ ਨੂੰ ਲੈ ਕੇ, ਖੁਦ ਨੂੰ ਲੈ ਕੇ, ਕਿ ਇੰਨਾ ਟਾਈਮ ਸਮਾਜ ਸੇਵਾ ਵੀ ਕੀਤੀ ਹੈ, ਐਡਵੋਕੇਟ ਵੀ ਹੋ?
ਰਵੀ ਜੀ, ਨਾ ਮੈਂ ਕਦੀ ਟਿਕਟ ਮੰਗੀ ਹੈ, ਨਾ ਮੈਨੂੰ ਭੁੱਖ ਰਹੀ ਹੈ। ਮੈਨੂੰ ਪਾਰਟੀ ਨੇ ਆਪਣੇ ਬਹੁਤ ਕੁਝ ਦਿੱਤਾ। ਮੈਨੂੰ ਕਈਆਂ ਨੂੰ ਪਤਾ ਨਹੀਂ ਗਾ ਕਿ ਜਿੱਥੇ ਵਕਾਲਤ ਕੀਤੀ ਹੈ, ਵਕਾਲਤ ਮੈਨੂੰ ਪਾਰਟੀ ਨੇ ਐਡੀਸ਼ਨਲ ਐਡਵੋਕੇਟ ਜਨਰਲ ਲਗਾਤਾ ਸੀਗਾ ਤੇ ਮੈਂ 5 ਸਾਲ ਤਕਰੀਬਨ ਐਡੀਸ਼ਨਲ ਐਡਵੋਕੇਟ ਜਨਰਲ ਰਿਹਾ Punjab ਦਾ। ਮੈਨੂੰ ਬਾਦਲ ਸਾਹਿਬ ਨੇ Punjab ਪਬਲਿਕ ਸਰਵਿਸਿਜ਼ ਕਮਿਸ਼ਨ ਦਾ ਮੈਂਬਰ ਵੀ ਲਗਾਇਆ ਸੀਗਾ, ਪਰ ਮੈਂ ਜੁਆਇਨ ਨਹੀਂ ਸੀ ਕੀਤਾ। ਮੈਂ ਮਨਾ ਕਰਤਾ, ਹੱਥ ਜੋੜ ਕੇ ਮਨਾ ਕਰਿਆ ਸੀਗਾ, ਕਿਉਂਕਿ ਮੈਨੂੰ ਲੱਗਦਾ ਸੀਗਾ ਕਿ ਮੇਰੇ ਪ੍ਰੋਫਾਈਲ ਨਾਲ ਨਾ ਇਹ ਰੈਲੇਵੈਂਟ ਨਹੀਂ ਹੈ। ਮੇਰਾ ਪ੍ਰੋਫਾਈਲ ਸਿਰਫ ਵਕਾਲਤ ਹੈ। ਇਸੇ ਕਰਕੇ ਮੈਂ ਕਦੀ ਸਿਆਸਤ 'ਚ ਆਉਣ ਬਾਰੇ ਸੋਚਿਆ ਹੀ ਨਹੀਂ ਗਾ। ਮੈਂ ਕਦੀ ਚੇਅਰਮੈਨ ਨਹੀਂ ਮੰਗੀ, ਮੈਂ ਕਦੀ ਅਸੈਂਬਲੀ ਨਹੀਂ ਮੰਗੀ, ਕਦੀ ਹੋਰ ਪਾਰਲੀਮੈਂਟ ਨਹੀਂ ਮੰਗੀ, ਕੋਈ ਮੇਰਾ ਕਦੀ ਤਮਾ ਨਹੀਂ ਰਹੀ। ਪਰ ਜਦੋਂ ਟਿਕਟ ਦਿੱਤੀ ਹੈ ਤਾਂ ਮੈਨੂੰ ਐਂ ਲੱਗਿਆ ਕਿ ਬਹੁਤ ਵੱਡੀ ਜ਼ਿੰਮੇਵਾਰੀ ਮੇਰੇ ਮੋਢਿਆਂ 'ਤੇ ਪਾਤੀ ਹੈ। ਜ਼ਿੰਮੇਵਾਰੀ ਇਸ ਕਰਕੇ ਪਾਈ ਹੈ ਕਿਉਂਕਿ ਤਕਰੀਬਨ 8 8.5 ਸਾਲ ਤੋਂ ਜੋ Punjab ਦੀ
ਪਰਦੇ ਦੇ ਪਿੱਛੇ ਹੁਣ ਤਾਂ ਨਹੀਂ ਮਨਾ ਕੀਤਾ ਬਾਦਲ ਸਾਹਿਬ ਨੂੰ ਕਿ ਬਾਦਲ ਸਾਹਿਬ ਨਹੀਂ, ਮੈਂ ਸਿਆਸਤ 'ਚ ਨਹੀਂ ਆਉਣਾ?
ਨਹੀਂ, ਗੱਲ ਹੀ ਨਹੀਂ ਹੈਗੀ ਕਿ ਮੈਂ ਮਨਾ ਕਰਨ ਵਾਲੀ ਗੱਲ। ਮਨਾ ਤਾਂ ਮੈਂ ਜ਼ਿੰਦਗੀ 'ਚ ਨਹੀਂ ਕੀਤਾ ਹੈਗਾ। ਮੈਂ ਤਾਂ ਨਾ ਚੈਲੰਜ ਹਮੇਸ਼ਾ ਐਕਸੈਪਟ ਕਰਦਾ, ਚਾਹੇ ਮੈਂ ਤਾਂ ਵਰਸਟ ਹਾਲਾਤ 'ਚ ਵੀ ਦੇਖ ਚੁੱਕਾ, ਉੱਥੋਂ ਵੀ ਰੱਬ ਨੇ ਬੜੀ ਮਿਹਰ ਕੀਤੀ ਹੈ ਤੇ ਜਿੱਤ ਕੇ ਨਿਕਲੇ ਹਾਂ। ਇਹ ਜਿਹੜਾ ਹੈਗਾ ਚੈਲੰਜ ਹੈ, ਇਹ ਉਸ ਵੇਲੇ ਮੈਨੂੰ ਮਿਲਿਆ ਜਿਸ ਵੇਲੇ ਸਾਡੇ ਕਾਡਰ ਦੇ ਵਿੱਚੋਂ ਨਿਰਾਸ਼ ਹੋ ਕੇ ਸਾਡਾ ਕਾਡਰ ਘਰੇ ਬਹਿ ਗਿਆ ਸੀਗਾ। ਪਰ ਅੱਜ ਬਹੁਤ ਮੈਂ ਧੰਨਵਾਦ ਕਰਦਾ ਸਾਰੇ ਕਾਡਰ ਦਾ, ਸਾਰੇ ਭਾਈਚਾਰੇ ਦਾ, ਮੇਰੇ ਆਪਣੇ ਲਾਅ ਵਕੀਲ ਭਾਈਚਾਰੇ ਦਾ, ਜਿਹੜਾ ਅੱਜ ਮੇਰੇ ਚਟਾਨ ਨੂੰ ਖੜਾ ਹੈ। ਔਰ ਸਾਡਾ ਸ਼੍ਰੋਮਣੀ ਅਕਾਲੀ ਦਲ ਕਾਡਰ ਵੀ ਸਾਰਾ ਬਾਹਰ ਆ ਗਿਆ ਔਰ ਇੱਕ ਇੱਕ ਜਗ੍ਹਾ ਜਾ ਕੇ ਉਹ ਕਨਵੈਸਿੰਗ ਕਰ ਰਹੇ ਹੈਗੇ ਆ। ਤੁਹਾਡੇ ਨਾਲ ਮੈਂ ਬੈਠਾ ਗੱਲਾਂ ਕਰਦਾ ਤੇ ਇਸ ਵੇਲੇ ਕਮ ਸੇ ਕਮ 17 17 ਵਾਰਡਾਂ ਵਿੱਚ 34 ਟੀਮਾਂ ਕੰਮ ਕਰ ਰਹੀਆਂ।
ਮੈਂ ਦੱਸ ਦਿਆਂ ਕਿ ਜਿਹੜੇ ਵੇਲੇ ਮੈਂ ਇਹ ਰਿਕਾਰਡ ਕਰ ਰਿਹਾ, ਮੇਰੇ ਕੋਲੇ ਇਸ ਵੇਲੇ ਟਾਈਮ ਕਰੀਬ ਕਰੀਬ 1:30 ਵੱਜਣ ਵਾਲਾ ਹੈ ਔਰ ਨੋਮੀਨੇਸ਼ਨ ਭਰਨ ਤੋਂ ਬਾਅਦ ਇਸ ਵੇਲੇ ਜਿਹੜੇ ਕੈਂਡੀਡੇਟਾਂ ਦਾ ਟਾਈਮ ਹੁੰਦਾ ਉਹ ਅਪਰੋਕਸੀਮੇਟਲੀ ਸਭ ਦੇ ਘਰਾਂ ਵਿੱਚ ਜਾਣਾ, ਕੰਪੇਨ ਕਰਨਾ। ਪਰ ਘੁੰਮਣ ਸਾਹਿਬ ਮੇਰੇ ਨਾਲ ਬੈਠੇ ਨੇ ਇਸ ਵੇਲੇ, ਇਹਨਾਂ ਦਾ ਇਸ ਗੱਲ ਲਈ ਧੰਨਵਾਦ ਵੀ ਹੈ। 34 ਟੀਮਾਂ ਕੰਮ ਕਰ ਰਹੀਆਂ ਨੇ ਜੀ।
34 ਟੀਮਾਂ ਸਾਡੇ ਕੰਮ ਕਰ ਰਹੀਆਂ।
ਤੁਸੀਂ ਬੇਫਿਕਰ ਹੋ ਇਸ ਗੱਲ ਤੇ?
ਮੈਂ ਬਿਲਕੁਲ ਬੇਫਿਕਰ ਹਾਂ। ਮੈਨੂੰ ਪਤਾ ਹੈ ਕਿ ਉਹ ਕੰਮ ਕਰ ਰਹੀ ਹੈ, ਮੈਨੂੰ ਇੱਕ ਇੱਕ ਚੀਜ਼ ਦੀ ਰਿਪੋਰਟ ਆ ਰਹੀ ਹੈ, ਕਿਉਂਕਿ ਮੈਂ ਲੁਧਿਆਣੇ 'ਚ, ਮੈਂ ਪਹਿਲੇ ਦੱਸਿਆ ਕਿ ਕਰੀਬ ਲੁਧਿਆਣੇ ਵੈਸਟ ਵੀ ਸਾਡੇ 874 ਲਾਇਰਸ ਹੈਗੇ ਆ। ਜਿਹੜੀ ਟੀਮ 'ਚੋਂ ਜਾਂਦੀ ਹੈ ਨਾ, ਜਿਹੜੀ ਗਲੀ ਜਾਂਦੀ ਹੈ, ਤੇ ਇੰਨੀਆਂ ਹੀ ਗਲੀਆਂ ਨੇ।
ਐਡਵੋਕੇਟ ਸਾਰੇ ਉਤਰ ਗਏ ਤੁਹਾਡੀ ਹਮਾਇਤ ਦੇ ਵਿੱਚ ਕਿ ਬੰਦਾ ਜਿਤਾ ਕੇ ਭੇਜਣਾ, ਐਤਕੀ ਚੜਾਉਣਾ ਪੌੜੀਆਂ ਵਿਧਾਨ ਸਭਾ।
ਸਾਰੇ ਐਡਵੋਕੇਟਸ ਬੰਦਾ। ਦੇਖੋ, ਰੱਬ ਨੇ, ਈਸ਼ਵਰ ਦੀ ਕਿਰਪਾ ਹੈਗੀ ਹੈ, ਵਾਹਿਗੁਰੂ ਦੀ, ਸਾਡਾ ਵਕੀਲ ਕੋਈ ਵੀ ਜਿਹੜਾ ਪਹਿਲੀ ਵਾਰ ਖੜਿਆ ਨਾ, ਉਹ ਜਿੱਤਿਆ ਜ਼ਰੂਰ ਹੈ। ਇਹ ਹਿਸਟਰੀ ਰਹੀ ਹੈ।
ਇਹ ਲੈਗਸੀ ਕਾਇਮ ਰੱਖਣੀ ਪੈਣੀ ਤੁਹਾਨੂੰ ਵੀ।
ਐਲੈਕਸ ਇਹ ਕੰਮ ਮੈਂ ਨਹੀਂ ਕਰਨੀ, ਸਾਡੇ ਪਰਿਵਾਰ ਨੇ ਕਰਨਾ ਨਹੀਂ, ਜਿਹੜਾ ਮੇਰਾ ਪਰਿਵਾਰ ਹੈ। ਔਰ ਮੇਰਾ ਪਰਿਵਾਰ ਕਿਹੜਾ ਹੈਗਾ? ਮੇਰਾ ਵਕੀਲ ਭਾਈਚਾਰੇ ਦਾ ਪਰਿਵਾਰ ਹੈ ਤੇ ਮੇਰਾ ਪਰਿਵਾਰ ਲੁਧਿਆਣੇ ਦੇ ਰੈਜ਼ੀਡੈਂਟਸ ਜਿਹੜੇ ਹੈਗੇ ਵੈਸੇ, ਉਹ ਸਾਰੇ ਮੇਰਾ ਪਰਿਵਾਰ ਹੈ।
ਅੱਛਾ ਘੁੰਮਣ ਸਾਹਿਬ, ਮੈਂ ਇਸ ਕਰਕੇ ਪਹਿਲਾ ਸਵਾਲ ਇਹ ਕੀਤਾ ਸੀ ਕਿ ਕੀ ਕੁਝ ਸੋਚਿਆ। ਜੇਕਰ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ ਤੇ ਬਹੁਤ ਸਾਰੇ ਵਹਿਣ ਸ਼੍ਰੋਮਣੀ ਅਕਾਲੀ ਦਲ ਤੇ ਚੱਲੇ। 2015 ਤੋਂ ਲੈ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਆਪਣੇ ਆਪ ਨੂੰ ਸਾਬਤ ਕਰਨ ਦੇ ਵਾਸਤੇ ਬਹੁਤ ਕੁਝ ਕਰਨਾ ਪਿਆ। ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਅਸਤੀਫਾ ਤੱਕ ਦੇਣਾ ਪਿਆ, ਦੁਬਾਰਾ ਫੇਰ ਪ੍ਰਧਾਨ ਚੁਣ ਲਿਆ ਗਿਆ। ਹੁਣ ਤੱਕ ਸ਼੍ਰੋਮਣੀ ਅਕਾਲੀ ਦਲ ਦਾ ਗ੍ਰਾਫ ਉੱਥੇ ਨਹੀਂ ਪਹੁੰਚਿਆ ਜਿੱਥੇ ਸ਼੍ਰੋਮਣੀ ਅਕਾਲੀ ਦਲ ਪਹੁੰਚਾਉਣ ਦੇ ਵਾਸਤੇ ਜ਼ੋਰ ਅਜ਼ਮਾਇਸ਼ ਕਰ ਰਹੀ ਹੈ। ਪਰ ਉਸ ਦੇ ਵਿੱਚ ਜੇਕਰ ਇਸ ਚੋਣ ਦੀ ਗੱਲ ਕਰੀਏ ਘੁੰਮਣ ਸਾਹਿਬ, ਇਹਨੂੰ ਸੈਮੀਫਾਈਨਲ ਵੀ ਸਮਝਿਆ ਜਾ ਰਿਹਾ ਕਿ 2027 ਦੇ ਵਿੱਚ ਕਿਹੜੀ ਪਾਰਟੀ ਕਿਵੇਂ ਪਰਫਾਰਮ ਕਰੂਗੀ। ਇਹ ਚੀਜ਼ਾਂ ਹੁਣ ਦੀ ਇਹ ਚੋਣ ਹੈ, ਇਹ ਲੜਾਈ ਹੈ ਜਿਹੜੀ ਇਹ ਜਿਹੜਾ ਚੋਣ ਮੈਦਾਨ ਦੇ ਵਿੱਚ ਇਹ ਤੈਅ ਕਰੇਗਾ। ਉਹਦੇ ਵਾਸਤੇ ਪਰਸਨਲ ਤੌਰ ਤੇ ਮੰਨਦੇ ਹੋ ਕਿ ਤੁਹਾਡੀ ਜ਼ਿੰਮੇਵਾਰੀ ਵੱਡੀ ਹੋਗੀ? ਲੋਕਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਚਾਹੇ ਲੱਖ ਨਾਰਾਜ਼ਗੀਆਂ ਹੋਣਗੀਆਂ, ਤੁਹਾਡੇ ਜਿਹੜੇ ਪੁਰਾਣੇ ਲੀਡਰ ਬੈਠੇ ਨੇ ਤੁਹਾਡੀ ਆਪਣੇ ਹਲਕੇ ਦੇ ਵਿੱਚ ਲੱਖ ਨਾਰਾਜ਼ਗੀਆਂ ਹੋਣਗੀਆਂ, ਪਰ ਨਵੇਂ ਲੀਡਰ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ, ਜ਼ਿੰਮੇਵਾਰੀ ਤੁਹਾਡੀ ਖਾਸ ਬਣਦੀ ਹੈ, ਵੱਡੀ ਬਣਦੀ ਹੈ।
ਦੇਖੋ, ਇਸ ਟਾਈਮ ਤੇ ਜਿਹੜੇ ਮੇਰੇ ਮੋਢਿਆਂ ਤੇ ਭਾਰ ਪਾਇਆ ਗਿਆ, ਜਿਹੜੀ ਜ਼ਿੰਮੇਵਾਰੀ ਦਿੱਤੀ ਗਈ ਹੈ, ਉਹ ਇਹੀ ਸੋਚ ਕੇ ਦਿੱਤੀ ਗਈ ਹੈ ਕਿ ਗਾਹਾਂ ਤੋਂ ਪਾਰਟੀ ਦੀਆਂ ਪਾਲਿਸੀਜ਼ ਕੀ ਹੋਣਗੀਆਂ, ਅੱਗੋਂ ਤੋਂ ਜਿਹੜੀ ਹੈਗੀ ਹੈ ਲੀਡਰਸ਼ਿਪ ਜਿਹੜੀ ਪੁਰਾਣੀ ਹੈਗੀ ਹੈ, ਉਹਦੇ ਵਿੱਚ ਕੀ ਬਦਲਾਅ ਚਾਹੀਦਾ ਜਾਂ ਉਹਨਾਂ ਦੇ ਕਿਵੇਂ ਸੁਜੈਸ਼ਨਸ ਚਾਹੀਦੇ ਹੈਗੇ ਨੇ ਜਾਂ ਉਹਨਾਂ ਦਾ ਕਿਵੇਂ ਕੰਮ ਉਹਨਾਂ ਨੂੰ ਕਰਨਾ ਪੈਣਾ। ਕਿਉਂਕਿ ਇਹ ਜਿਹੜੀ ਇਲੈਕਸ਼ਨ ਹੈਗੀ ਹੈ, ਇਹ ਇਕੱਲੀ ਮੇਰੀ ਇਲੈਕਸ਼ਨ ਨਹੀਂ ਹੈ, ਇਹ ਇਲੈਕਸ਼ਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਹੈ, ਕਿਉਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਹੁਣੇ ਹੁਣੇ ਪ੍ਰਧਾਨ ਬਣੇ ਆ। ਇਹ ਇਲੈਕਸ਼ਨ ਸਾਡੇ ਸਾਰੇ ਸੀਨੀਅਰਸ ਜਿਹੜੇ ਲੀਡਰਸ ਹੈਗੇ ਉਹਨਾਂ ਦੀ ਹੈ। ਉਹਨਾਂ ਨੂੰ ਪ੍ਰੂਵ ਕਰਨਾ ਪੈਣਾ ਹੈ ਕਿ ਅਸੀਂ ਇਸ ਜਿਹੜੇ ਲੈਵਲ ਤੇ 8000 10,000 ਵੋਟ ਤੇ ਪਹੁੰਚਿਆ ਤਾਂ ਕਿਉਂ ਪਹੁੰਚਿਆ 40-50 ਹਜ਼ਾਰ ਚੋਂ। ਇਸ ਵਾਰ ਉਹਨਾਂ ਨੂੰ ਵੀ ਮਿਹਨਤ ਕਰਨੀ ਪੈ ਰਹੀ ਹੈ ਔਰ ਉਹਨਾਂ ਨੂੰ ਪ੍ਰੂਵ ਕਰਨਾ ਪੈ ਰਿਹਾ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਜਿੱਤ ਜਿਹੜੀ ਪੱਕੀ ਕਰਕੇ ਆਹ ਸੈਮੀਫਾਈਨਲ ਜਿੱਤਣਾ ਹੈ, ਤਾਂ ਜੋ ਫਾਈਨਲ ਆਪਾਂ ਸਰਕਾਰ ਬਣਾਈਏ ਤੇ ਲੋਕ ਸੇਵਾ ਚਾਹੀਏ।
ਘੁੰਮਣ ਸਾਹਿਬ, ਪਰ ਤੁਹਾਡੀ ਲੀਡਰਸ਼ਿਪ ਐਬਸੈਂਸ ਜ਼ਿਆਦਾ ਨਹੀਂ ਨਜ਼ਰ ਆ ਰਹੀ ਲੀਡਰਸ਼ਿਪ ਦੀ?
ਜਿਹੜੇ ਸਾਰੀ
ਜੇਕਰ ਕਾਂਗਰਸ ਦੀ ਗੱਲ ਕਰੀਏ ਤਾਂ ਕਾਂਗਰਸ ਦੇ ਵਿੱਚ ਸਾਰੇ ਲੀਡਰ ਇੱਥੇ ਲੁਧਿਆਣੇ ਦੇ ਵਿੱਚ ਬੈਠੇ ਆ, ਆਮ ਆਦਮੀ ਪਾਰਟੀ ਦੇ ਤਾਂ ਬਹੁਤ ਸਾਰੇ ਮੰਤਰੀ ਇੱਥੇ ਬੈਠੇ ਨੇ, ਭਾਰਤੀ ਜਨਤਾ ਪਾਰਟੀ ਦੇ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਹਾਲਾਂਕਿ ਲੁਧਿਆਣੇ ਤੋਂ ਹੀ ਚੋਣ ਲੜਦੇ ਰਹੇ ਆ, ਉਹ ਨੇ। ਤੁਹਾਡੀ ਜਿਹੜੀ ਮੁੱਢਲੀ ਲੀਡਰਸ਼ਿਪ ਹੈ ਉਹ ਇਉਂ ਨਹੀਂ ਨਜ਼ਰ ਆ ਰਹੀ ਕਿ ਹਾਲੇ ਐਬਸੈਂਟ ਹੈ, ਉਸ ਤਰੀਕੇ ਨਾਲ ਘੁੰਮਣ ਸਾਹਿਬ ਨਾਲ ਮੋਢੇ ਨਾਲ ਮੋਢਾ ਲਾਇਆ ਨਹੀਂ ਲੱਗਦਾ।
ਨਹੀਂ, ਗਲਤ ਗੱਲ ਹੈ, ਸਾਰੀ ਲੀਡਰਸ਼ਿਪ ਹਾਜ਼ਰ ਹੈ। ਅਸੀਂ ਰੈਲੀਆਂ ਨਹੀਂ ਕਰ ਰਹੇ, ਪਹਿਲੀ ਗੱਲ ਅਸੀਂ ਦਿਖਾਵਾ ਨਹੀਂ ਕਰ ਰਹੇ, ਲੋਕ ਦਿਖਾਵਾ ਨਹੀਂ ਕਰ ਰਹੇ।
ਨਾਲੇ ਲੀਡਰਸ਼ਿਪ ਦੀ ਲੋੜ ਤਾਂ ਉਹਨਾਂ ਨੂੰ ਪੈਂਦੀ ਹੈ।
ਪਰ ਸੋਸ਼ਲ ਮੀਡੀਆ ਦੇ ਇਸ ਮਾਹੌਲ ਦੇ ਅੰਦਰ ਇਹ ਵੀ ਜ਼ਰੂਰੀ ਹੈ, ਘੁੰਮਣ ਸਾਹਿਬ।
ਨਹੀਂ, ਮੈਂ ਤੁਹਾਨੂੰ ਦੱਸਦਾ, ਜਿਹੜੇ ਆ ਲੀਡਰਸ਼ਿਪ ਦੀ ਲੋੜ ਕਿਹਨੂੰ ਪੈਂਦੀ ਜ਼ਿਆਦਾ? ਜਿਹੜੇ ਕਮਜ਼ੋਰ ਹੋਣ। ਐਡਵਰਟਾਈਜ਼ਮੈਂਟ ਦੀ ਲੋੜ ਜ਼ਿਆਦਾ ਕਿਹਨੂੰ ਹੁੰਦੀ ਹੈ? ਜਿਹੜੇ ਕਮਜ਼ੋਰ ਹੋਣ। ਦੂਜਿਆਂ ਦਾ ਨੁਕਸਾਨ ਕਰਨ ਦੀ ਲੋੜ ਕਿਹਨੂੰ ਹੁੰਦੀ ਹੈ? ਜਿਹੜੇ ਕਮਜ਼ੋਰ ਹੋਣ। ਤਿੰਨ ਚੀਜ਼ਾਂ ਹੁੰਦੀਆਂ, ਚੌਥੀ ਚੀਜ਼ ਤਾਂ ਕੋਈ ਨਹੀਂ ਹੁੰਦੀ। ਅੱਜ ਜੇ ਆਮ ਆਦਮੀ ਪਾਰਟੀ ਦੀ ਸਰਕਾਰ ਹੋਣ ਦੇ ਬਾਵਜੂਦ ਦਿੱਲੀ ਦੀ ਸਾਰੀ ਲੀਡਰਸ਼ਿਪ ਇੱਥੇ ਹੈ, ਆਪੋਜੀਸ਼ਨ ਮੇਨ ਪਾਰਟੀ ਕਾਂਗਰਸ ਦੇ ਹੋਣ ਦੇ ਬਾਵਜੂਦ ਸਾਰੀ ਨੈਸ਼ਨਲ ਜਿਹੜੀ ਲੀਡਰਸ਼ਿਪ ਇੱਥੇ ਹੈਗੀ ਹੈ, ਤੇ ਬੀਜੇਪੀ ਜਿਹੜੀ ਕਹਿੰਦੀ ਅਸੀਂ ਬਹੁਤ ਕੰਮ ਕੀਤਾ, ਉਹਦੀ ਲੀਡਰਸ਼ਿਪ ਅਗਰ ਸੈਂਟਰ ਦੀ ਰੂਪਾਨੀ ਸਾਹਿਬ ਉਹਦੀ ਸਾਰੇ ਇੱਥੇ ਹਾਜ਼ਰ ਨੇ, ਤਾਂ ਕੀ ਦਰਸਾਉਂਦਾ?
ਜੀ।
ਇਹ ਦਰਸਾਉਂਦਾ ਪਰਉਪਕਾਰ ਸਿੰਘ ਘੁੰਮਣ ਦਾ ਡਰ। ਇਹ ਦਰਸਾਉਂਦਾ ਹੈਗਾ ਕਿ ਜਿਹੜਾ ਇਕੱਲਾ ਬੰਦਾ ਲੱਗਿਆ ਹੋਇਆ ਨਾ, ਜਿਹਨੂੰ ਤੁਸੀਂ ਇਕੱਲਾ ਕਹਿੰਦੇ ਹੋ, ਹਾਲਾਂਕਿ ਲੀਡਰਸ਼ਿਪ ਸਾਡੀ ਸਾਰੀ ਨਾਲ ਹੈ, ਮਤਲਬ ਪਹਿਲੇ ਸੇ 34 ਟੀਮਸ ਲੱਗੀਆਂ ਹੋਈਆਂ ਨੇ। ਇਹ ਇਹਨਾਂ ਦਾ ਡਰ ਅੰਦਰੋਂ ਮਾਰਦਾ ਪਿਆ ਇਹਨਾਂ ਨੂੰ। ਇਹੀ ਡਰ ਦੀ ਵਜ੍ਹਾ ਹੈ ਕਿ ਇਹਨਾਂ ਦਾ ਕੰਮ ਕੀ ਹੈ? ਮੇਰੇ ਪੋਸਟਰ ਜਿਹੜੇ ਲੀਗਲੀ ਲਗਾਏ ਹੋਏ ਉਹਨੂੰ ਪਾੜਨਾ। ਇਹੀ ਡਰ ਹੈ ਕਿ ਮੇਰੇ ਪੋਸਟਰ ਦੇ ਉੱਪਰ ਕਾਲਾ ਪੇਂਟ ਮਾਰਨਾ। ਮੈਂ ਜਿਹਦੀ ਕਿ ਆਰਓ ਸਾਹਿਬ ਨੂੰ ਕੰਪਲੇਂਟ ਵੀ ਕੀਤੀ ਸੀਗੀ। ਇਹ ਡਰਦੇ ਕਿਉਂ ਨੇ? ਡਰਦੇ ਇਸ ਕਰਕੇ ਨੇ, ਇਹਨਾਂ ਨੂੰ ਪਤਾ ਹੈ ਕਿ ਜਿਹੜੇ ਕੰਮ ਇਹ ਪਿਛਲੇ 8 8.5 ਸਾਲ ਨਹੀਂ ਕਰ ਸਕੇ, ਉਹ ਪਰਉਪਕਾਰ ਸਿੰਘ ਘੁੰਮਣ ਨੇ 1.5 ਸਾਲ 'ਚ ਕਰ ਲੈਣੇ। ਇਹ ਡਰਦੇ ਹੈ ਕਿ ਇਹ ਪਰਮਾਨੈਂਟ ਜਿਹੜੀ ਸੀਟ ਹੈਗੀ ਹੈ, ਇਹ ਲੋਕ ਸੇਵਾ 'ਚ ਦਿੱਤੀ ਜਾਣੀ ਹੈ ਤੇ ਲੋਕ ਜਿਹੜੇ ਸਾਰੇ ਲੋਕ ਹੈਗੇ ਆ, ਉਹ ਇੱਥੋਂ ਦੇ ਐਮਐਲਏ ਬਣ ਜਾਣੇ ਆ। ਇਹ ਡਰਦੇ ਆ ਕਿ ਕੱਲ੍ਹ ਸਰਕਾਰ ਆਈ ਤਾਂ ਹੋ ਸਕਦਾ ਆਹੀ ਜਿਹੜੇ ਐਮਐਲਏ ਬਣਨਗੇ, ਇਹ ਆਪਣੇ ਰਾਈਟ ਵਾਸਤੇ ਸਰਕਾਰ ਨਾਲ ਲੜ ਕੇ ਸਾਰੇ ਆਪਣੇ ਮਤਲਬ ਸਭ ਤੋਂ ਸੋਹਣੀ ਇਹਨੂੰ ਕਨਸਟੀਚੁਐਂਸੀ ਡਿਵੈਲਪ ਕਰਨਗੇ। ਅਸਲ 'ਚ ਹੈ ਕਿ ਇਹ ਸਿਆਸੀਕਰਨ ਇੰਨਾ ਵੱਧ ਚੁੱਕਾ ਹੈ। ਇਹ ਸਿਆਸਤਦਾਨਾਂ ਦੀ ਮੈਂ ਗੱਲ ਕਰਦਾ, ਮੈਂ ਸਿਆਸਤਦਾਨ ਨਹੀਂ ਹੈਗਾ, ਨਾ ਮੈਂ ਸਿਆਸਤਦਾਨ ਜ਼ਿੰਦਗੀ 'ਚ ਬਣਨਾ। ਇਹਨਾਂ ਨੇ ਇੰਨੀ ਵੱਡੀਆਂ ਲੁੱਟਾਂ ਖਸੁੱਟਾਂ ਪਾਈਆਂ ਹੋਈਆਂ ਨੇ, ਇਹ ਪੰਜਾਬ ਨੂੰ ਲੁੱਟ ਕੇ ਖਾ ਗਏ, ਲੁਧਿਆਣਾ ਵੈਸਟ ਲੁੱਟ ਕੇ ਖਾ ਗਏ। ਇਹਨਾਂ ਨੂੰ ਡਰ ਹੈ ਕਿ ਇਹਨਾਂ ਦੇ ਜਿੰਨੀਆਂ ਪੋਲਾਂ ਨੇ ਇਹ ਮੈਂ ਖੋਲ੍ਹਣੀਆਂ, ਔਰ ਮੈਂ ਖੋਲ੍ਹਣੀਆਂ ਵੀ। ਇਹ ਜਿਹੜੇ ਰਾਜਨੇਤਾ ਬਣੇ ਫਿਰਦੇ ਨੇ ਵੱਡੇ ਵੱਡੇ ਲੀਡਰ, ਇਹ ਸਭ ਦੀਆਂ ਪੋਲਾਂ ਖੋਲ੍ਹਣਗੀਆਂ।
ਕਿਸ ਤਰ੍ਹਾਂ ਦੀਆਂ ਪੋਲਾਂ?
ਸਕੈਮਸ ਹੈ ਇਹਨਾਂ ਦੇ, ਬਹੁਤ ਵੱਡੇ ਸਕੈਮਸ ਹੈ। ਚਾਹੇ ਸਿਟੀ ਜਿਹੜਾ ਆਪਣਾ ਜਿਹੜਾ ਹੈਗਾ ਵਾ ਸੈਂਟਰ ਦੇ ਫੰਡਸ ਦੀ ਐਮਬੈਜ਼ਲਮੈਂਟਸ ਹੈਗੀਆਂ ਨੇ, ਚਾਹੇ ਤੁਸੀਂ ਬੁੱਢੇ ਨਾਲੇ ਦਾ ਲੈ ਲਓ, ਚਾਹੇ ਸਮਾਰਟ ਸਿਟੀ ਪ੍ਰੋਜੈਕਟ ਦੇਖ ਲਓ, ਜਾਂ ਤੁਸੀਂ ਹੋਰ ਵੀ ਜਿੰਨੇ ਪ੍ਰੋਜੈਕਟਸ ਹੈਗੇ ਉਹ ਦੇਖ ਲਓ। ਇਹ ਤਾਂ ਸਾਰੇ ਬੰਦੇ ਜਿੰਨੇ ਆ ਨਾ,
ਇਹ ਸਕੈਮ ਮੌਜੂਦਾ ਸਰਕਾਰ ਦੀ ਗੱਲ ਕਰ ਰਹੇ ਹੋ ਜਾਂ ਬੀਤੀਆਂ ਸਰਕਾਰਾਂ ਦੇ ਵੀ?
ਦੋਨਾਂ ਦੀ, ਦੋਨਾਂ ਦੀ, ਦੋਨੋਂ ਬਿਲਕੁਲ ਦੋਨੋਂ ਗਵਰਨਮੈਂਟ ਇਨਵੋਲਵਡ ਹੈ।
2017 ਤੋਂ ਚੱਲੀ ਹੈ ਜਿਹੜੀ 25 ਤੱਕ ਆ ਰਹੀ ਹੈ।
ਆ 24,311 ਏਕੜ ਦਾ ਸਕੈਮ ਹੈ, ਥੋੜ੍ਹਾ ਸਕੈਮ ਹੈ? 1.25 ਲੱਖ ਕਰੋੜ ਤੋਂ ਉੱਤੇ ਦਾ ਸਕੈਮ ਹੈ। ਇਹ ਕੈਲਕੂਲੇਸ਼ਨ ਆ ਨਾ ਮੇਰੇ ਐਂ ਕਰਕੇ ਫਿਗਰਸ ਕੱਢੀਆਂ ਹੋਈਆਂ ਨੇ, ਔਰ ਮੈਂ ਦਿਖਾਊਂਗਾ ਕਿ ਫਿਗਰਸ ਤੇ ਮੈਂ ਪੂਰਾ ਕਿਵੇਂ ਉਤਰਦਾ। ਮੈਂ ਕੋਈ ਓਰਲ ਗੱਲਾਂ ਨਹੀਂ ਕਰਦਾ, ਮੈਂ ਲਾਇਰ ਹਾਂ, ਮੈਂ ਗਲਤ ਗੱਲ ਨਹੀਂ ਕਰਦਾ। ਮੈਂ ਫਿਗਰਸ ਨੂੰ ਦਿਖਾਊਂਗਾ ਵੀ, ਪ੍ਰੂਵ ਵੀ ਕਰਕੇ ਦਿਖਾਊਂਗਾ ਕਿ ਇਹ ਕੰਮ ਕੀ ਹੋ ਰਿਹਾ। ਅਨਫੋਰਚੂਨੇਟਲੀ ਹੋ ਕੀ ਰਿਹਾ, ਸਾਡੇ ਜਿਹੜੀ ਇਕਨੋਮੀ ਨੰਬਰ 1 ਦੀ ਸੀ, ਕਾਂਗਰਸ ਸਰਕਾਰ ਨੰਬਰ 17 ਚਲੇਗੀ, ਅੱਜ ਨੰਬਰ 26 ਤੇ ਚਲੇਗੀ, ਔਰ ਹੋ ਸਕਦਾ 28ਵੇਂ ਨੰਬਰ ਤੇ ਪਹੁੰਚ ਕੇ ਸਾਨੂੰ ਆਪਣੇ ਕਟੋਰੇ ਫੜ ਕੇ ਬਾਹਰ ਭੀਖ ਮੰਗਣੀ ਪਵੇ। ਇਹ ਹਾਲਾਤ ਕ੍ਰੀਏਟ ਕਰਤੇ।
ਔਰ ਇਹ ਰੋਕੂਗਾ ਕੌਣ? ਜਿਹਨਾਂ ਰੋਕਣਾ ਆਪੋਜੀਸ਼ਨ ਪਾਰਟੀ ਦਾ ਰੋਲ ਸੀਗਾ ਔਰ ਉਹਨੇ ਤਾਂ ਰੋਕਿਆ ਨਹੀਂ ਗਾ, ਹੁਣ ਕੌਣ ਰੋਕੂਗਾ? ਕੋਈ ਨਾ ਕੋਈ ਬੰਦਾ ਕਦੀ ਨਾ ਕਦੀ, ਜਿਵੇਂ ਕਹਿੰਦੇ ਨਾ ਸਦੀਆਂ 'ਚ ਕੋਈ ਨਾ ਕੋਈ ਇੱਦਾਂ ਦਾ ਜੰਮਦਾ ਜਿਹੜਾ ਰੈਵੋਲਿਊਸ਼ਨ ਲੈ ਕੇ ਆਉਂਦਾ। ਤੇ ਮੈਂ ਤਾਂ ਹੈ ਹੀ ਰੈਵੋਲਿਊਸ਼ਨਰੀ। ਮੈਂ ਤਾਂ ਉਹ ਬੰਦਾ ਜਿਹੜਾ ਬਾਦਲ ਸਰਕਾਰ 'ਚ ਹੋ ਕੇ ਵੀ ਬਾਦਲ ਸਾਹਿਬ ਦੇ ਖਿਲਾਫ ਦੋ ਵਾਰ ਸੰਘਰਸ਼ ਜਿਹੜਾ ਹੈਗਾ ਉਹ ਆਰੰਭ ਕੀਤਾ ਤੇ ਦੋਨੋਂ ਸੰਘਰਸ਼ ਜਿੱਤ ਕੇ ਦਿਖਾਏ ਆ। ਚਾਹੇ ਸਾਡੇ ਵਕੀਲਾਂ ਨਾਲ ਰਿਲੇਟਡ ਸੀਗੇ, ਪਰ ਜਿੱਤੇ ਹੈਗੇ ਆ।
ਭਾਰਤ ਭੂਸ਼ਣ ਆਸ਼ੂ ਤੁਹਾਡੇ ਦੋਸਤ ਵੀ ਨੇ, ਕੀ ਸੋਚਦੇ ਹੋ ਉਹਨਾਂ ਬਾਰੇ?
ਦੇਖੋ
ਹੁਣ ਤੁਹਾਡੇ ਵਿਰੋਧੀ ਨੇ।
ਦੇਖੋ, ਗੱਲ ਹੈ ਲੜਾਈ ਸਾਡੇ ਵਿਜ਼ਨ ਦੀ ਹੈ, ਲੜਾਈ ਲੁਧਿਆਣੇ ਦੀ ਹੈ, ਲੜਾਈ ਲੁਧਿਆਣੇ ਦੀ ਸੰਗਤ ਦੀ ਹੈ। ਇਹਨਾਂ ਨੇ 5 ਸਾਲ ਲੈ, 10 ਸਾਲ ਰਹਿ ਕੇ, 5 ਸਾਲ MLA ਤੇ 5 ਸਾਲ ਮੰਤਰੀ ਰਹਿ ਕੇ ਜੋ ਲੁਧਿਆਣੇ ਦਾ ਬੁਰਾ ਹਾਲ ਕੀਤਾ, ਕਿਉਂਕਿ ਸੋਚ ਨਹੀਂ ਹੈ। ਦੋਸਤ ਹੋਣਾ ਅਲੱਗ ਗੱਲ ਹੈ, ਸੋਚ ਹੋਣਾ ਅਲੱਗ ਗੱਲ ਹੈ। ਸੋਚ ਹੋਣੀ ਚਾਹੀਦੀ ਹੈ ਸਾਡੇ ਲੁਧਿਆਣੇ ਦੇ ਰੈਜ਼ੀਡੈਂਟਸ ਦੀ ਡਿਵੈਲਪਮੈਂਟ ਦੀ, ਸੋਚ ਹੋਣੀ ਚਾਹੀਦੀ ਹੈ ਸਾਡੇ ਲੁਧਿਆਣੇ ਦੇ ਰੈਜ਼ੀਡੈਂਟ ਦੀ ਭਾਈਚਾਰਕ ਸਾਂਝ ਦੀ। ਹੋਇਆ ਕੀ ਹੈ? ਸਭ ਖਤਮ ਕਰਤਾ। ਮੇਰੇ ਕੋਲ ਇੱਕ ਦਿਨ ਇੱਕ ਬੰਦਾ ਆਇਆ ਕੋਈ, ਉਹ ਕਹਿੰਦਾ ਮੈਂ ਤੁਹਾਡੇ ਨਾਲ ਪ੍ਰੈਸ ਕਾਨਫਰੰਸ ਕਰਨੀ ਹੈ। ਮੈਂ ਕਾਹਦੀ ਪ੍ਰੈਸ ਕਾਨਫਰੰਸ? ਕਹਿੰਦਾ ਜੀ ਮੈਂ ਉਹ ਬੰਦੇ ਲੈ ਕੇ ਆਣੇ ਹੈਗੇ ਜਿਹਦੇ ਕਹਿੰਦਾ ਸਿਰ ਦੇ ਨੇ ਵਾਲ ਖੋਲ੍ਹ ਕੇ, ਜੂੜਾ ਖੋਲ੍ਹ ਕੇ, ਪੱਗ ਥੱਲੇ ਲਾਹ ਕੇ ਤੇ ਉਹਨੂੰ ਕੁੱਟਿਆ ਸੀਗਾ। ਔਰ ਮੈਂ ਰਿਫਿਊਜ਼ ਕਰਤਾ, ਮੈਂ ਕਿਹਾ ਮੈਂ ਕੰਮਾਂ 'ਚ ਨਹੀਂ ਪੈਣਾ, ਕਿਉਂਕਿ ਮੈਂ ਨੈਗੇਟਿਵ ਪੋਲਿਟਿਕਸ ਨਹੀਂ ਆਉਂਦੀ। ਮੇਰੇ ਕੋਲ ਉਹ ਵੀ ਬੰਦਾ ਆਇਆ ਜਿਹੜਾ ਕਹਿੰਦਾ ਮੈਂ DO ਲੈ ਕੇ ਆਣੀ ਹੈ ਜਿਹਨੂੰ ਇਹਨਾਂ ਗਾਲਾਂ ਕੱਢੀਆਂ ਸੀ, ਮੈਂ ਉਹ ਵੀ ਰਿਫਿਊਜ਼ ਕਰਤਾ। ਤੇ ਮੇਰੇ ਕੋਲ ਉਹ ਵੀ ਬੰਦੇ ਆਏ ਆਮ ਆਦਮੀ ਪਾਰਟੀ ਵਾਸਤੇ, ਜਿਹੜੇ ਬੰਦੇ ਕਹਿੰਦੇ ਸੀਗੇ ਕਿ ਸੰਜੀਵ ਅਰੋੜਾ ਦੇ ਪਿਤਾ ਜੀ ਪ੍ਰਾਨ ਲਾਲ ਜੀ, ਉਹਨਾਂ ਨੇ ਕਰਾਊਨ ਘਿਓ ਦੇ ਵਿੱਚ ਗਊ ਦੀ ਮਾਂ, ਗਊ ਦੇ ਚਰਬੀ ਦਾ ਘਿਓ ਬਣਾ ਕੇ ਵੇਚਦੇ ਹੁੰਦੇ ਸੀਗੇ, ਤੇ ਜਿਹਦੇ ਪ੍ਰੋਟੈਸਟ ਹੋ ਕੇ FIR register ਹੋਈ ਸੀ, ਕੰਪਲੇਂਟ ਰਜਿਸਟਰ ਹੋਈ ਸੀਗੀ ਔਰ ਸ਼ਾਇਦ ਬਾਅਦ 'ਚ ਸਜ਼ਾ ਵੀ ਹੋਈ ਸੀ। ਉਹ ਕਾਗਜ਼ ਦੇਣੇ ਆ, ਮੈਂ ਉਹ ਵੀ ਲੈਣ ਤੋਂ ਮਨਾ ਕਰਤੇ, ਕਿਉਂਕਿ ਮੇਰੇ 'ਚ ਨੈਗੇਟਿਵਿਟੀ ਹੈ ਨਹੀਂ ਗੀ, ਇਹਨਾਂ 'ਚ ਨੈਗੇਟਿਵਿਟੀ ਹੈ ਸਾਰਿਆਂ 'ਚ। ਤਾਂ ਹੀ ਮੇਰੇ ਪੋਸਟਰ ਪਾੜਦੇ ਫਿਰਦੇ ਨੇ, ਤਾਂ ਹੀ ਮੇਰੇ ਜਿਹੜੇ ਹੈਗੇ ਆ।
ਪੋਸਟਰ ਪਾੜਤੇ ਤੁਹਾਡੇ?
ਬੜੇ ਪਾੜੇ ਆ, ਬੜੇ ਬੜੇ ਕੰਪਲੇਂਟ ਕੀਤੀ ਅਸੀਂ। ਮੇਰੇ ਆਪਣਾ ਘਰ ਹੈ।
ਕੱਲ੍ਹ ਤਾਂ ਨੋਮੀਨੇਸ਼ਨ ਕੱਲ੍ਹ ਕੰਪਲੀਟ ਹੋਈਆਂ ਨੇ।
ਹਾਂਜੀ,
ਨੋਮੀਨੇਸ਼ਨ ਤਾਂ ਕੱਲ੍ਹ ਕੰਪਲੀਟ ਹੋਈਆਂ ਨੇ, ਅਜੇ ਪੋਸਟਰ ਪਹਿਲਾਂ ਪਾੜਤੇ।
ਪਹਿਲੀ ਪਾੜੀ ਜਾਂਦੇ ਆ। ਤੁਸੀਂ ਦੇਖੋ ਸੜਕਾਂ 'ਤੇ ਜਾ ਕੇ ਦੇਖੋ, ਕਾਲਖ ਵਲੀ ਹੋਈ ਹੈ ਮੇਰੇ ਪੋਸਟਰਾਂ 'ਤੇ। ਮਤਲਬ ਗੱਲ ਹੈ ਕਿ ਇਹ ਮੈਨੂੰ ਖੁਸ਼ੀ ਹੈ ਕਿ ਕਮ ਸੇ ਕਮ ਤੁਸੀਂ, ਮੈਂ ਤਾਂ ਤੁਹਾਡਾ ਨੁਕਸਾਨ ਕਰਦਾ ਨਹੀਂ ਗਾ, ਤੁਸੀਂ ਮੇਰਾ ਨੁਕਸਾਨ ਕਰਨ 'ਤੇ ਆਏ ਹੋਏ ਹੋ। ਮੈਨੂੰ ਤਾਂ ਵੀ ਕੋਈ ਦੁੱਖ ਨਹੀਂ ਹੈਗਾ, ਕਿਉਂਕਿ ਮੈਨੂੰ ਕੀ ਹੈ, ਮੈਂ ਇੰਨੇ ਸਾਲ ਹੋ ਗਏ ਵਕਾਲਤ ਕਰਦੇ।
ਕਿਹਦੇ ਤੇ ਇਲਜ਼ਾਮ ਲਾਉਂਗੇ?
ਹਾਂਜੀ, ਮੈਂ ਤਾਂ ਸਾਰੀ ਆਪੋਜੀਸ਼ਨ ਪਾਰਟੀ ਤੇ ਲਗਾ ਰਿਹਾ।
ਕਿਸ ਤੇ ਇਲਜ਼ਾਮ ਲਾਓਗੇ? ਜਿੰਨੇ ਤੁਹਾਡੇ ਵਿਰੋਧੀ ਹੈ।
ਮੈਂ ਤਾਂ ਦੋਨਾਂ ਤੇ ਲਾ ਰਿਹਾ, ਤਿੰਨਾਂ ਹੈ। ਦੇਖੋ BJP ਆਈ ਨਹੀਂ ਸੀ, ਮੈਂ BJP ਤੇ ਲਾਊਂਗਾ ਜਦੋਂ ਕੰਮ ਹੋਇਆ। ਫਿਰ ਮੈਂ RO ਸਾਹਿਬ ਨੂੰ ਕੰਪਲੇਂਟ ਕੀਤੀ ਹੈ ਤੇ RO ਸਾਹਿਬ ਨੇ ਕੰਮ ਰੁਕਵਾਏ ਹੈ। ਕਮਲ ਸਮਰਾ ਜੀ ਹੈਗੇ ਆ 123 ਏ ਸਰਾਭਾ ਨਗਰ, ਉਹਨਾਂ ਦੇ ਘਰ ਦੇ ਬਾਹਰ, ਮੇਰਾ ਆਪਣਾ ਘਰ ਆ, ਘਰ ਦੇ ਬਾਹਰ ਅਸੀਂ ਵੱਡੇ ਵੱਡੇ ਪੋਸਟਰ ਉਹਨਾਂ ਦੇ ਕਹਿਣ ਤੇ ਲਵਾਏ, ਜਿਹੜੇ ਕਿ ਉਹਨਾਂ ਦੀ ਕੰਸੈਂਟ ਨਾਲ ਲਾਏ। ਔਰ ਜਦੋਂ ਲਾਉਂਦੇ ਆ ਅਗਲੇ ਦਿਨ ਆ ਕੇ ਲਾਹ ਕੇ ਲੈ ਜਾਂਦੇ ਆ। ਇਹ ਤਾਂ ਕੰਸੈਂਟ ਵਾਲੇ ਤਾਂ ਕਿਵੇਂ ਲਾ ਸਕਦੇ ਤੁਸੀਂ?
ਜਿੰਨੀਆਂ ਵਾਲਸ ਦੇ ਉੱਤੇ ਅਸੀਂ ਪੋਸਟਰ ਲਵਾਏ, ਉਹ ਕੰਸੈਂਟ ਵੱਲ ਲਵਾਏ ਆ। ਇਹਨਾਂ ਦੀ ਇੰਨੀ ਘਟੀਆ ਹਰਕਤ ਹੈ, ਚੀਪ ਹਰਕਤ ਕਰਦੇ ਆ ਕਿ ਇਹਨਾਂ ਨੇ ਸਾਡੇ ਪੋਸਟਰ ਵਰਗੇ ਪੋਸਟਰ ਨਵੇਂ ਛਪਵਾ ਕੇ ਉਹਨਾਂ ਲੋਕਾਂ ਦੇ ਘਰਾਂ ਲਵਾਤੇ ਬਜਾਏ ਜਿਹਨਾਂ ਨਵੇਂ ਪੇਂਟ ਕਰਾਏ ਸੀਗੇ। ਮਤਲਬ ਇਹ ਵੀ ਚੀਪ ਹਰਕਤ ਕੀਤੀ ਇਹਨਾਂ ਨੇ। ਮੇਰੇ ਪੋਸਟਰ ਲਵਾਤੇ ਉਹ ਕੰਧਾਂ ਘਰਾਂ 'ਤੇ ਤਾਂ ਕਿ ਲੋਕੀ ਮੈਨੂੰ ਕਹਿਣ ਕਿ ਬਈ ਸਾਡੀ ਕੰਧ ਖਰਾਬ ਕਰਤੀ, ਜਦ ਕਿ ਮੇਰੇ ਕੋਲ ਆਹ ਦੇਖੋ, ਮੈਂ ਆਰਓ ਸਾਹਿਬ ਨੂੰ ਨਾ ਕੰਪਲੇਂਟਸ ਕਰਕੇ ਵੀਡੀਓਜ਼ ਭੇਜੀਆਂ, ਹਜ਼ਾਰਾਂ ਦੀ ਗਿਣਤੀ 'ਚ ਅਸੀਂ ਵੀਡੀਓਜ਼ ਭੇਜੀਆਂ ਨੇ। ਜਿਹੜੇ ਲੋਕਾਂ ਨੇ ਕਿਹਾ ਉਹਨਾਂ ਨੇ ਮੇਰੇ ਖਿਲਾਫ ਮੈਨੂੰ ਕਿਹਾ ਸੀ ਤੁਸੀਂ ਸਾਨੂੰ WhatsApp ਕਰੋ, ਮੈਂ WhatsApp ਕੀਤਾ ਉਹਨਾਂ ਨੂੰ, ਨਾਲੇ ਮੈਂ ਆਪਣੇ ਇਲੈਕਸ਼ਨ ਕਮਿਸ਼ਨ ਨੂੰ ਵੀ ਕੀਤੀਆਂ ਹੈਗੀਆਂ ਨੇ, ਜਿੱਥੋਂ ਦਰਸਾਉਂਦਾ ਕਿ ਲੋਕੀ ਕਹਿ ਰਹੇ ਹੈ ਕਿ ਭਾਈ ਜਿਹੜੇ ਪੋਸਟਰ ਸਾਡੀ ਮਰਜ਼ੀ ਨਾਲ ਲੱਗੇ। ਆਹ ਦੇਖੋ ਕਿੰਨੀਆਂ ਵੀਡੀਓਜ਼ ਆ, ਤੁਹਾਨੂੰ ਦਿਖਾਵਾਂ, ਆਹ ਲਓ।
ਮੇਰਾ ਨਾਮ ਰਾਜਨ ਹੈ, ਮੇਰੀ ਮਰਜ਼ੀ ਨਾਲ ਲੱਗਿਆ ਮੇਰਾ ਮਕਾਨ ਹੈ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਅਸੀਂ ਵੋਟ ਪਾਣੀ ਹੈ।
ਅੱਗੇ ਦੇਖ ਲਓ, ਅੱਗੇ ਮੈਂ ਤੁਹਾਨੂੰ ਦਿਖਾਉਣਾ, ਇੱਕ ਨਹੀਂ ਹੈਗੀ। ਆਹ ਲਓ ਤੁਹਾਨੂੰ, ਆਹ ਲਓ।
ਚਲੋ।
ਇਹ ਮੇਰਾ ਮਕਾਨ ਆ। ਇਹ ਪੋਸਟਰ ਲੱਗਿਆ ਵਾ ਤੇ ਸਾਡੀ ਮਰਜ਼ੀ ਨਾਲ ਲੱਗਿਆ, ਸਾਨੂੰ ਕੋਈ ਇਤਰਾਜ਼ ਨਹੀਂ।
ਠੀਕ ਹੈ, ਲੋਕਾਂ ਨੇ ਆਪਣੀ ਸਹਿਮਤੀ ਦਿੱਤੀ ਹੈ।
ਇਹ ਹਜ਼ਾਰਾਂ ਦੀ ਗਿਣਤੀ ਹੈ ਮੇਰੇ ਕੋਲ ਆ, ਮੈਂ ਦਿਖਾ ਰਿਹਾ ਨਾ, ਵੀਡੀਓ ਇੱਕ ਨਹੀਂ ਹੈਗੀ, ਜਸਟ ਕਿੰਨੀਆਂ ਵੀਡੀਓਜ਼ ਹੈਗੀਆਂ। ਪਰ ਅਨਫੋਰਚੂਨਟਲੀ ਕੀ ਕਰ ਰਹੇ ਆ ਇਹਨਾਂ ਨੇ, ਜਿਨ੍ਹਾਂ ਕੋਲ ਸਹਿਮਤੀ ਨਹੀਂ ਲਈ, ਜਿਹੜੇ ਸਾਨੂੰ ਨਹੀਂ ਬਣਾ, ਇਹਨਾਂ ਨੇ ਸਾਡੇ ਉੱਦਾਂ ਦੇ ਪੋਸਟਰ ਜਲਦੀ ਤਿਆਰ ਕਰਕੇ ਉੱਥੇ ਲਵਾਤੇ, ਪ੍ਰਿੰਟਿੰਗ ਕਰਕੇ। ਮਤਲਬ ਕਹਿਣ ਦੀ ਹਰਕਤ ਹੈ, ਕੋਈ ਹਰਕਤਾਂ ਕਰਨ ਵਾਲੇ ਪੋਲਿਟਿਕਸ ਥੋੜਾ ਵਾ। ਤੁਸੀਂ ਪੋਜ਼ਿਟਿਵ ਪੋਲਿਟਿਕਸ ਕਰੋ, ਨੈਗੇਟਿਵ ਪੋਲਿਟਿਕਸ ਨਾ ਕਰੋ। ਕਿਸੇ ਦਾ ਨੁਕਸਾਨ ਕਿਵੇਂ ਕਰ ਸਕਦੇ ਹੋ? ਮੈਨੂੰ ਕੋਈ ਇਤਰਾਜ਼ ਨਹੀਂ, ਕਰ ਵੀ ਲੈਣਗੇ ਤਾਂ ਫਿਰ ਕੀ ਹੋ ਗਿਆ? ਮੈਨੂੰ ਦਿਲਾਂ ਚੋਂ ਕੱਢ ਲੈਣਗੇ, ਮੈਨੂੰ ਆਪਣੇ ਪਰਿਵਾਰ ਦੇ ਦਿਲ ਚੋਂ ਕੱਢ ਲੈਣਗੇ, ਨਹੀਂ ਕੱਢ ਸਕਦੇ।
ਅੱਛਾ ਘੁੰਮਣ ਸਾਹਿਬ, ਜਿਹੜਾ ਤੁਸੀਂ ਕੇਸ ਭਾਰਤ ਭੂਸ਼ਣ ਆਸ਼ੂ ਹੋਰਾਂ ਦਾ ਲੜਿਆ, ਉਹਦੇ ਵਿੱਚ ਭਾਰਤ ਭੂਸ਼ਣ ਆਸ਼ੂ ਜਿਹੜੇ ਸੀ ਉਹ ਕੁਛ 2% ਦੀ, 4% ਦੀ, 10% ਦੀ ਗੱਲ ਕਰੀਏ ਤਾਂ ਉਸ ਦੇ ਵਿੱਚ ਉਹਨਾਂ ਦਾ ਕੋਈ ਗੁਨਾਹ ਸੀ ਜਾਂ ਨਹੀਂ ਸੀ?
ਸਾਡੇ ਨਾਲ ਇੱਕ ਐਕਟ ਹੈ, ਐਡਵੋਕੇਟ ਐਕਟ 1961।
ਉਹ 'ਚ ਦੱਸ ਨਹੀਂ ਸਕਦੇ।
ਮੈਂ ਦੱਸ ਨਹੀਂ ਸਕਦਾ, ਮੇਰੇ ਢਿੱਡ ਦੀ ਗੱਲ ਆ, ਉਹ ਢਿੱਡ 'ਚ ਰਹਿ ਜਾਣੀ ਹੈ। ਮੈਂ ਉਹਨਾਂ ਬਾਰੇ ਕੀ ਸੀ, ਉਹਦੇ ਖਿਲਾਫ ਕੀ ਸੀ, ਮੈਂ
ਇਮਾਨਦਾਰ ਲੀਡਰ ਨੇ ਭਾਰਤ ਭੂਸ਼ਣ ਆਸ਼ੂ?
ਮੈਂ ਇਹਦੇ ਬਾਰੇ ਕੋਈ ਨਹੀਂ, ਇਮਾਨਦਾਰ ਹੁੰਦੇ ਤਾਂ ਕੇਸ ਨਾ ਹੁੰਦਾ। ਮੈਂ ਤੋਂ ਕੋਈ ਨਹੀਂ ਕਹਿਣਾ, ਲੇਕਿਨ ਉਹ ਕੇਸ ਦੇ ਮੁਤਲਕ ਜਿਹੜੀ ਮੈਂ ਗੱਲ ਨਹੀਂ ਕਰ ਸਕਦਾ, ਸੌਰੀ, ਮੇਰੇ ਜ਼ਮੀਰ ਨੇ ਅਲਾਉ ਨਹੀਂ ਕਰਨਾ।
ਭਾਰਤ ਭੂਸ਼ਣ ਆਸ਼ੂ ਹੋਰਾਂ ਨੇ ਤੁਹਾਡੇ ਤੱਕ ਅਪਰੋਚ ਨਹੀਂ ਕੀਤਾ ਕਿ ਘੁੰਮਣ ਸਾਹਿਬ ਜਵਾਬ ਦੇ ਦਿਓ, ਕਿਉਂ ਮੇਰੇ ਖਿਲਾਫ ਖੜੇ ਹੋ ਰਹੇ ਹੋ? ਵੈਸੇ ਹੀ ਜਨਰਲ ਜਿਹਾ ਸਵਾਲ ਹੈ ਇੱਕ।
ਨਹੀਂ, ਕਿਉਂ ਕਰਨਗੇ? ਤਾਂ ਪਾਰਟੀ ਦੀ ਉਹਨਾਂ ਦੀ ਸੋਚ ਕਾਂਗਰਸ ਸੋਚ ਹੈ, ਸਾਡੀ ਸ਼੍ਰੋਮਣੀ ਅਕਾਲੀ ਸੋਚ ਹੈ। ਅਸੀਂ ਤਾਂ ਖੇਤਰੀ ਪਾਰਟੀ ਹੈ। ਸਾਡੀ ਜਿਹੜੀ ਸੋਚ ਹੈਗੀ ਉਹ ਤਾਂ ਪੋਜ਼ਿਟਿਵ ਸੋਚ ਰਹਿਣੀ, ਨੈਗੇਟਿਵ ਸੋਚ ਨਹੀਂ ਸਕਦੇ। ਸੋ ਜਿਹੜੀ ਪੋਜ਼ਿਟਿਵ ਸੋਚ ਨਾਲ ਚੱਲਾਂਗੇ ਅਸੀਂ ਜ਼ਿੰਦਗੀ ਦੇ ਵਿੱਚ, ਅਸੀਂ ਉਹਦਾ ਕਦੀ ਇੱਕ ਦੂਜੇ ਨਾਲ ਮਿਲਦੇ ਵੀ ਹਾਂ ਅਸੀਂ, ਸਾਡੀ ਕੋਈ ਇੱਥੇ ਤਕਰਾਰ ਨਹੀਂ ਹੈਗਾ।
ਉਹਨਾਂ ਨੇ ਇਲੈਕਸ਼ਨ ਲੜਨੀ ਆਪਣੀ ਪਾਰਟੀ ਵੱਲੋਂ, ਅਸੀਂ ਲੜਨੀ ਆਪਣੀ ਪਾਰਟੀ ਵੱਲੋਂ। ਹੁਣ ਆਹ ਘੱਲੂਘਾਰਾ ਵੀਕ ਚੱਲ ਰਿਹਾ, ਹਫ਼ਤਾ ਚੱਲ ਰਿਹਾ, ਜਿਹਦੇ ਕਿ ਤਕਰੀਬਨ ਸਾਡੇ ਸਾਰੇ ਪੰਜਾਬ ਵਾਲੇ, ਚਾਹੇ ਹਿੰਦੂ ਹੈ, ਚਾਹੇ ਸਿੱਖ ਹੈ, ਚਾਹੇ ਕੋਈ ਹੈ, ਉਹਨਾਂ ਨੂੰ ਸੱਟ ਵੱਜੀ ਹੋਈ ਹੈ। ਬਿਲਕੁਲ ਸੱਚੀ ਗੱਲ ਦੱਸਾਂ, ਪਰ ਇਹਨਾਂ ਦਿਨਾਂ 'ਚ ਹੀ ਸਾਡੇ ਕੋਈ ਕੈਂਡੀਡੇਟ ਲੱਡੂ ਵੰਡਦੇ ਫਿਰਦੇ ਆ। ਵੰਡੇ ਆ 2-3 ਦਿਨ, ਤੁਹਾਨੂੰ ਪਤਾ ਹੀ, ਮੈਂ ਉਹਨੇ ਗੱਲਾਂ ਨਹੀਂ ਕਰਦਾ ਹੈਗਾ। ਸੋ ਚੀਜ਼ਾਂ ਨਾ ਬਹੁਤ ਹੁੰਦੀਆਂ ਨੇ, ਸੈਂਟੀਮੈਂਟਸ ਹੁੰਦੇ। ਕਿਹੜਾ ਭੁੱਲ ਗਿਆ ਕਿ ਕਾਂਗਰਸ ਨੇ ਐਡਾ ਵੱਡਾ ਕਾਂਡ ਕਰਾਇਆ ਸੀ 84 ਵਾਲਾ? ਕਿਹੜਾ ਭੁੱਲ ਗਿਆ ਕਿ 88 ਦੇ ਵਿੱਚ ਕਾਂਗਰਸ ਨੇ ਆਪਰੇਸ਼ਨ ਬਲੈਕ ਥੰਡਰ ਕਰਾਇਆ ਸੀਗਾ? ਭੁੱਲੇ ਕੋਈ ਨਹੀਂ ਹੈਗੇ ਲੋਕਾਂ ਦੇ ਮਨ 'ਚ। ਹਾਂ, ਅਕਾਲੀ ਦਲ ਦੇ ਪ੍ਰਤੀ ਲੋਕਾਂ ਨੂੰ ਗੁੱਸਾ ਸੀਗਾ ਕਿ ਸਾਡੀ ਪਾਰਟੀ ਹੋ ਕੇ 2015 ਵਾਲਾ ਕਾਂਡ ਪੰਜਾਬ 'ਚ ਹੋ ਜਾਵੇ, ਗੁੱਸਾ ਸੀਗਾ। ਪਰ ਲੋਕਾਂ ਨੂੰ ਪਤਾ ਲੱਗ ਗਿਆ ਕਿ 3 ਸੀਐਮ ਬਦਲ ਗਏ ਆ। ਜਿਹੜੇ ਅਕਾਲੀ ਸ਼੍ਰੋਮਣੀ ਅਕਾਲੀ ਦਲ ਸਰਕਾਰ ਵੇਲੇ ਬੰਦੇ ਫੜੇ ਸੀ, ਹੋਰ ਕੋਈ ਬੰਦਾ ਫੜਿਆ ਹੀ ਨਹੀਂ ਗਿਆ ਅੱਜ ਤੱਕ। ਸੋ ਲੋਕੀ ਅਸੈਸ ਕਰਦੇ ਆ, ਲੋਕੀ ਧਿਆਨ ਦਿੰਦੇ, ਕੋਈ ਇੱਦਾਂ ਦੀ ਗੱਲ ਨਹੀਂ ਹੈ। ਨਾਲੇ ਲੋਕਾਂ ਨੂੰ ਹੁਣ ਨਾ ਸਭ ਤੋਂ ਇੰਪੋਰਟੈਂਟ ਕੀ ਹੈ, ਧਰਮ ਨਾਲੋਂ ਨਾਲ ਇਕੋਨੋਮੀ ਇੰਪੋਰਟੈਂਟ ਹੈ। ਸਾਡੀ ਇਕੋਨੋਮੀ ਦੀ ਜਿਹੜੀ ਆਪਣੀ ਕਲੈਕਸ਼ਨ ਸੀ GST ਦੀ, ਕਿੱਥੇ ਲੱਖ 1.25 ਲੱਖ ਕਰੋੜ ਹੁੰਦੀ ਸੀਗੀ ਸਾਲ ਦੀ, ਅੱਜ 3 ਸਾਲਾਂ 68,000 ਕਰੋੜ ਰਹਿ ਗਈ, ਮਤਲਬ 22,500 ਕਰੋੜ ਰੁਪਏ ਸਾਲ ਦੀ ਰਹਿ ਗਈ। 80% ਬਿਜ਼ਨਸਮੈਨ ਸਾਡੇ ਇੰਡਸਟਰੀ ਛੱਡ ਕੇ ਜਾ ਚੁੱਕੇ ਆ। ਇੰਨਾ ਬੁਰਾ ਹਾਲ ਹੋਇਆ ਹੋਇਆ, ਮੈਂ ਤੁਹਾਨੂੰ ਕੀ ਦੱਸਾਂ। ਉਹ 'ਚੋਂ ਉੱਭਰਨਾ ਕਿਵੇਂ ਹੈ, ਬਾਹਰ ਕਿਵੇਂ ਨਿਕਲਣਾ, ਇਹਦੇ ਕੋਲ ਪਾਲਿਸੀ ਕੋਈ ਨਹੀਂ। ਜੇ ਇਕੋਨੋਮੀ ਖਤਮ ਹੋ ਗਈ ਤਾਂ ਬੜ ਨੈਚੁਰਲ, ਮੈਂ ਤੁਹਾਨੂੰ ਪਹਿਲੇ ਗੱਲ ਕੀਤੀ, 28ਵੇਂ ਨੰਬਰ 'ਤੇ ਪਹੁੰਚ ਕੇ ਕਟੋਰੇ ਹੱਥ 'ਚ ਹੈ। ਜਿਹੜੇ ਸਰਵਿਸ ਵਾਲੇ ਹੈ, 6th pay commission ਲਾਗੂ ਹੋਏ ਨੂੰ 22 ਦਾ ਲਾਗੂ ਹੋਇਆ, ਅੱਜ ਤੱਕ ਉਹਦੇ ਜਿਹੜੀ ਹੈਗੀ ਰਿਕਮੈਂਡੇਸ਼ਨ ਪੂਰੀਆਂ ਕੀਤੀਆਂ। 18-18 ਮਹੀਨੇ ਹੋ ਗਏ ਤਨਖਾਹਾਂ ਨਹੀਂ ਮਿਲ ਰਹੀਆਂ ਲੋਕਾਂ ਨੂੰ। ਇਹ ਕਾਹਦੀ ਸਰਕਾਰ ਹੈ? ਇਹੀ ਹਾਲ ਕਾਂਗਰਸ ਸਰਕਾਰ ਸੀਗਾ, ਇਹੀ ਹਾਲ ਇਹਨਾਂ ਸਰਕਾਰ 'ਚ ਹੈ। ਬੇਸਿਕਲੀ ਕੀ ਹੈ, ਇਹ ਦੋਨਾਂ ਦਾ ਜਿਹੜਾ ਮਾਈਂਡਸੈਟ ਹੈ ਨਾ, ਉਹ ਮਾਈਂਡਸੈਟ ਸਿਰਫ ਤੇ ਸਿਰਫ Punjab ਨੂੰ ਲੁੱਟਣਾ ਹੈ। ਇਹ ਸੈਂਟਰ ਦੀਆਂ ਪਾਰਟੀਆਂ ਜਿੰਨੀਆਂ, ਇਹਨਾਂ ਦਾ ਕੰਮ ਹੈ Punjab ਲੁੱਟਣਾ, ਲੁੱਟ ਕੇ ਇੱਥੋਂ ਭੱਜਣਾ। ਪਰ ਮੈਂ ਜਿਹੜਾ ਹੈਗਾ ਵਾਅਦਾ ਕਰਦਾ ਤੁਹਾਡੇ ਕੈਮਰੇ ਜ਼ਰੀਏ, ਮੈਂ ਤਾਂ ਲੋਕ ਆਵਾਜ਼ ਬਣ ਕੇ, ਪਰਿਵਾਰ ਦੀ ਆਵਾਜ਼ ਬਣ ਕੇ ਗੱਲ ਕਰੂੰਗਾ। ਔਰ ਗੱਲ ਕਰਕੇ ਤਾਂ ਇਹ ਜਾਗ ਲਾਉਣ ਵਾਲੀ ਗੱਲ ਹੈ ਕਿ ਜਾਗ ਲਾਤਾ, ਇਹ ਜਾਗ ਲੱਗੂਗਾ ਤੇ ਸਾਰੇ ਦਾ ਮੋੜਾ ਪੈਣਾ ਔਰ ਅਸੀਂ ਫੇਰ Punjab ਨੂੰ ਨੰਬਰ 1 ਦੀ ਇਕੋਨਮੀ ਬਣਾਉਣਾ।
ਅੱਛਾ ਘੁੰਮਣ ਸਾਹਿਬ, ਆਪਾਂ ਆਖਰੀ ਸਵਾਲਾਂ ਤੇ ਆਈਏ ਤਾਂ ਆਪਾਂ ਹਲਕੇ ਦੇ ਅੰਦਰ ਦੀ ਗੱਲ ਕਰ ਲਈਏ। ਹਲਕੇ ਦੇ ਅੰਦਰ ਬਹੁਤ ਸਾਰੇ ਇੰਡਸਟਰੀਲਿਸਟ, ਬਿਜ਼ਨਸਮੈਨ ਲੋਕ ਜ਼ਿਆਦਾ ਨੇ ਤੁਹਾਡੇ ਹਲਕੇ ਦੇ ਅੰਦਰ, ਔਰ ਇਸ ਹਲਕੇ ਦੇ ਵਿੱਚ ਉਹ ਇੰਡਸਟਰੀਲਿਸਟ ਵੀ ਨੇ ਜਿਨ੍ਹਾਂ ਤੇ ਇਹ ਇਲਜ਼ਾਮ ਲੱਗਦੇ ਰਹੇ ਕਿ ਬੁੱਢੇ ਨਾਲੇ ਤੇ ਲੱਗੀਆਂ ਡਾਈਂਗ ਫੈਕਟਰੀਆਂ ਉਹਨਾਂ ਦੀਆਂ ਨੇ। ਬੁੱਢੇ ਨਾਲੇ ਦੇ ਵਿੱਚ ਜਿੰਨਾ ਕੈਮੀਕਲ ਜਾ ਰਿਹਾ, ਬੁੱਢੇ ਨਾਲੇ ਦੇ ਵਿੱਚ ਜਿੰਨਾ ਵੀ ਹੁਣ ਤੱਕ ਜਿਸ ਤਰ੍ਹਾਂ ਦੇ ਨਾਲ ਪ੍ਰਦੂਸ਼ਿਤ ਹੋਇਆ, ਉਹ ਇਲਜ਼ਾਮ ਤਰਾਸ਼ੀਆਂ ਉਹਨਾਂ ਲੋਕਾਂ ਤੇ ਨੇ। ਔਰ ਜਿਹੜੇ ਲੋਕ ਇਸ ਦੀ ਲੜਾਈ ਲੜਦੇ ਆ, ਉਹ ਇਹ ਕਹਿ ਰਹੇ ਆ ਕਿ ਜਿਹੜੀ ਵੀ ਕੋਈ ਸੱਤਾ ਧਿਰ ਆਉਂਦੀ ਆ, ਉਹਨਾਂ ਦਾ ਜਿਹੜਾ ਲੀਡਰ ਹੈ ਉਹ ਉਹਨਾਂ ਨੂੰ ਬਚਾਉਂਦਾ ਹੈ, ਉਹ ਗਲਤ ਕੰਮ ਕਰਦੇ ਨੇ, ਉਹ ਉਹਨਾਂ ਨੂੰ ਬਚਾਉਂਦਾ ਹੈ। ਇਸ ਬਾਰੇ ਤੁਸੀਂ ਸੋਚਦੇ ਕੀ ਹੋ? ਕੀ ਇਹ ਇਲਜ਼ਾਮ ਠੀਕ ਨੇ? ਜੇ ਠੀਕ ਨੇ ਤਾਂ ਫਿਰ ਇਹਨਾਂ ਨੂੰ ਡਿਫੈਂਡ ਕਿਵੇਂ ਕੀਤਾ ਜਾਊਗਾ? ਇਸ ਦੇ ਬਾਰੇ ਤੁਸੀਂ ਕੀ ਸੋਚ ਰਹੇ ਹੋ?
ਬੜਾ ਨਾ ਤੁਸੀਂ ਕਰੂਸ਼ੀਅਲ ਸਵਾਲ ਪੁੱਛ ਲਿਆ, ਜਿਹੜਾ ਮੇਰੇ ਦਿਲ ਦੇ ਬਹੁਤ ਨੇੜੇ ਆ। ਗੱਲ ਇੱਦਾਂ ਹੈ ਕਿ 1100 ਕਰੋੜ ਰੁਪਇਆ ਤੁਹਾਨੂੰ ਪਤਾ ਹੈ ਪਿਛਲੇ 8 ਸਾਲਾਂ, 8.5 ਸਾਲਾਂ ਜਾਂ ਬੁੱਢੇ ਨਾਲੇ ਦੇ ਨਾਮ ਤੇ ਖਾਧਾ ਗਿਆ। ਬਾਬਾ ਸੀਚੇਵਾਲ ਜੀ ਜਿੱਥੇ ਪਾਣੀ ਸਾਫ਼ ਹੈ ਉੱਥੇ ਛਾਲ ਮਾਰ ਕੇ ਬਾਹਰ ਆ ਜਾਂਦੇ ਆ ਕਿ ਪਾਣੀ ਸਾਫ਼ ਹੈ, ਮੈਂ ਸਾਫ਼ ਕਰਤਾ। ਬਾਬਾ ਸੀਚੇਵਾਲ ਸਾਹਿਬ ਨੂੰ ਕਦੀ ਹੈਬੋਵਾਲ ਬੁਲਾ ਕੇ ਪੁੱਛੀਏ ਅੰਦਰ ਨਾ ਆ ਕੇ ਕਿ ਬਾਬਾ ਜੀ ਇਹ ਠੀਕ ਹੈ ਪਾਣੀ? ਹੋ ਕੀ ਰਿਹਾ? ਸਿਆਸਤ ਹੋ ਰਹੀ ਹੈ ਇੱਥੇ, ਵਿਜ਼ਨ ਨਹੀਂ ਹੈ ਕਿਸੇ ਕੋਲ। ਇੱਕ STP plant ਲਗਵਾਇਆ ਸੀ ਬਾਦਲ ਸਾਹਿਬ ਨੇ, ਉਦੋਂ ਬੁੱਢਾ ਨਾਲਾ ਸਾਫ਼ ਹੋਣਾ ਸ਼ੁਰੂ ਹੋ ਗਿਆ ਸੀਗਾ। ਫਿਰ ਸੈਂਟਰ ਯੂਨੀਅਨ ਗਵਰਨਮੈਂਟ ਨੇ ਉੱਥੇ ਕੀੜੇ ਵੀ ਪਾਏ ਸੀਗੇ, ਵਿੱਚ ਬੈਕਟੀਰੀਆ ਪਾਇਆ ਸੀਗਾ, ਯਾਦ ਹੋਣਾ ਤੁਹਾਨੂੰ। ਅੱਜ ਕੀ ਹਾਲਾਤ ਹੈ? ਅੱਜ ਹਾਲਾਤ ਇਹ ਹੋ ਗਏ ਹੈ ਕਿ ਜਿਹੜਾ STP plant ਇੱਕ ਹੈਗਾ ਉਹਦੀ ਜਿਹੜੀ ਕੈਪੈਸਿਟੀ ਹੈ ਉਹ ਘਟ ਗਈ ਹੈ, ਕਿਉਂਕਿ ਡਾਈਂਗ ਫੈਕਟਰੀਜ਼ ਹੋਰ ਲੱਗ ਗਈਆਂ। 1100 ਕਰੋੜ ਉੱਥੇ ਲਾਉਣ ਨਾਲੋਂ 300 ਕਰੋੜ ਦੇ 3 STP plant ਹੋਰ ਲਾਉਣੇ ਚਾਹੀਦੇ ਸੀ, ਤੇ ਜਿਹੜਾ ਪਾਣੀ ਉਹ 'ਚੋਂ ਨਿਕਲਦਾ ਸਾਫ਼ ਹੋ ਕੇ, ਉਹ ਪਾਣੀ ਬੁੱਢੇ ਨਾਲੇ 'ਚ ਪਾ ਦਿੰਦੇ ਤੇ ਚਾਹੇ ਫੀਲਡਸ ਵਿੱਚ ਪਾ ਦਿੰਦੇ, ਆਮ ਲੋਕ ਆਪਣੇ ਖੇਤਾਂ 'ਚ ਪਾ ਦਿੰਦੇ, ਉਹਦਾ ਬੈਨੀਫਿਟ ਹੋਣਾ ਸੀਗਾ। ਪਰ ਵਿਜ਼ਨ ਲੈਸ ਹੈ, ਮੈਂ ਤੁਹਾਨੂੰ ਜਿਵੇਂ ਪਿਆ ਦਿਮਾਗ ਹੈ ਨਹੀਂਗਾ, ਵਿਜ਼ਨ ਹੈ ਨਹੀਂਗਾ। ਜੇ ਵਿਜ਼ਨ ਨਹੀਂ ਹੈਗਾ, ਸੋਚ ਨਹੀਂ ਹੈਗੀ, ਤਾਂ ਕੰਮ ਕਿਵੇਂ ਹੋਊਗਾ? ਇਹਨਾਂ ਨੇ ਡਾਈਂਗ ਫੈਕਟਰੀਜ਼ ਨੂੰ ਨਾ ਪੈਸੇ ਦੀ ਮਸ਼ੀਨਾਂ ਬਣਾਤੀਆਂ ਸਿਆਸਤਦਾਨਾਂ ਨੇ ਕਿ ਇਹਨਾਂ ਨੂੰ ਅਲਾਓ ਕਰੋ, ਸਿੱਧੀ ਜਿਹੜੀ ਹੈਗੀ ਹੈ ਵਿੱਚ ਪਾ ਲਓ ਆਪਣੇ ਜਿੰਨਾ ਵੀ ਹੈਗਾ ਤੇ ਪੈਸੇ ਲੈ ਕੇ ਵਿਹਲੇ ਹੋ ਜਾਓ। ਜਦ ਕਿ ਚਾਹੀਦਾ ਕਿ ਉਹਦਾ ਹੱਲ ਚਾਹੀਦਾ ਵਾ, ਇਹ ਪ੍ਰੋਬਲਮ ਵਧਾ ਰਹੇ ਆ। ਤਾਂ ਮੇਰੇ ਕੋਲ ਬੜਾ ਕੰਕਰੀਟ ਹੱਲ ਹੈਗਾ, ਔਰ ਕੰਕਰੀਟ ਹੱਲ ਜਿਹੜਾ ਹੈਗਾ ਇੰਡਸਟਰੀਜ਼ ਨੂੰ ਨਾਲ ਲੈ ਕੇ ਹੈਗਾ, ਆਮ ਪਬਲਿਕ ਨੂੰ ਨਾਲ ਲੈ ਕੇ। ਜਦੋਂ ਅਸੀਂ ਬੈਠਾਂਗੇ ਸਾਰੇ ਜਣੇ, ਰੱਬ ਨੇ ਮੌਕਾ ਦਿੱਤਾ ਤਾਂ 1.5 ਸਾਲ ਦੇ ਵਿੱਚ ਤੁਹਾਨੂੰ ਇਹਦਾ ਵੀ ਹੱਲ ਕੱਢ ਕੇ ਦਿਖਾਵਾਂਗੇ।
ਇਹ ਜ਼ਰੂਰੀ ਵੀ ਹੈ ਘੁੰਮਣ ਸਾਹਿਬ,
ਬਹੁਤ ਜ਼ਰੂਰੀ। ਮੇਰੀ ਜ਼ਮੀਨ ਇੱਥੇ ਹੈ, ਮੇਰੀ ਜਿਹੜੀ ਜ਼ਮੀਨ ਹੈ ਉਹ ਬੁੱਢੇ ਨਾਲੇ ਦੇ ਉੱਤੇ ਸਾਰੀ ਉਮਰ ਰਹੀ ਹੈ।
ਵੈਕ ਜ਼ਮੀਨ ਤੁਹਾਡੀ ਇਹਦੇ ਨਾਲ ਲੱਗਦੀ ਹੈ।
ਬਿਲਕੁਲ। ਮੈਂ ਇੱਕ ਟਾਈਮ ਸੀਗਾ, ਅਸੀਂ ਬੁੱਢੇ ਨਾਲੇ 'ਚ 1977 78 ਦੇ ਵਿੱਚ 5-6 ਫੁੱਟ ਤੇ ਅਸੀਂ ਮੋਟਰਾਂ ਰੱਖੀਆਂ ਹੁੰਦੀਆਂ ਸੀ, ਉੱਪਰ ਪਾਣੀ ਹੁੰਦਾ ਸੀਗਾ, ਪਾਣੀ ਚੱਕਦੇ ਸੀ।
ਪਾਣੀ ਚੱਕਦੇ ਸੀ।
ਔਰ ਮੈਂ ਬੁੱਢੇ ਨਾਲੇ ਨਹਾਉਂਦਾ ਰਿਹਾ, ਛੋਟੇ ਛੋਟੇ ਹੁੰਦੇ ਸੀ, 7-8 ਸਾਲ ਦੇ ਹੁੰਦੇ ਸੀਗੇ।
ਬਿਲਕੁਲ, ਇਹਨੂੰ ਦਰਿਆ ਕਿਹਾ ਜਾਂਦਾ ਰਿਹਾ, ਬੁੱਢਾ ਦਰਿਆ ਸੀਗਾ, ਨਾਲਾ ਤਾਂ ਉਸ ਤੋਂ ਬਾਅਦ ਬਣ ਗਿਆ।
ਬੁੱਢਾ ਦਰਿਆ ਸੀ, ਬਹੁਤ ਚੌੜਾ ਹੁੰਦਾ ਸੀਗਾ। ਨਾਲਾ ਤਾਂ ਹੁਣ ਅਸੀਂ ਬਣਾਤਾ, ਅਸੀਂ ਬਣਾਤਾ, ਕਾਰਪੋਰੇਸ਼ਨ ਨੇ ਬਣਾਤਾ, ਕਾਰਪੋਰੇਸ਼ਨ ਵੀ ਉਨੀ ਹੈ, ਕਾਰਪੋਰੇਸ਼ਨ ਦਾ ਵੀ ਜਿਹੜਾ ਫਲੋ ਹੈ ਸਾਰਾ ਉਹ 'ਚ ਹੀ ਜਾਂਦਾ ਹੈਗਾ, ਸਭ ਬੰਦ ਹੋਣ ਵਾਲਾ।
ਘੁੰਮਣ ਸਾਹਿਬ, ਮੈਂ ਆਖਰ ਤੇ ਇੱਕ ਚੀਜ਼ ਹੋਰ ਵੀ ਮੈਂ ਕਿਸੇ ਸੱਜਣ ਨਾਲ ਗੱਲ ਕਰ ਰਿਹਾ ਸੀ ਤੁਹਾਡੇ ਹਲਕੇ ਦੇ ਨਾਲ, ਤਾਂ ਉਹਨਾਂ ਨੇ ਇੱਕ ਹੋਰ ਵੀ ਸ਼ੰਕਾ ਜਤਾਈ ਕਿ ਹੈਬੋਵਾਲ ਏਰੀਆ ਜਿਹੜਾ ਤੁਸੀਂ ਜ਼ਿਕਰ ਵੀ ਕਰ ਰਹੇ ਹੋ, ਉੱਥੇ ਬਹੁਤ ਸਾਰੇ ਪ੍ਰਵਾਸੀ ਮਜ਼ਦੂਰ ਰਹਿੰਦੇ ਨੇ ਔਰ ਜਿਹੜਾ ਸੜਕਾਂ ਦੇ ਨਾਲ ਜਿਹੜੀਆਂ ਰੇਹੜੀਆਂ ਫੜੀਆਂ ਲੱਗਦੀਆਂ, ਉਹ ਵੀ ਪ੍ਰਵਾਸੀ ਮਜ਼ਦੂਰ ਜ਼ਿਆਦਾ ਕੰਮ ਕਰਦੇ ਨੇ ਉਹ। ਪਰ ਇੱਕ ਇਲਜ਼ਾਮ ਇਹ ਲੱਗਦਾ ਰਿਹਾ ਕਿ ਪ੍ਰਵਾਸੀਆਂ ਨੂੰ ਤਵੱਜੋ ਦੇਣ ਦੇ ਲਈ, ਆਪਣੀ ਵੋਟ ਨੂੰ ਆਪਣੇ ਹੱਥ ਦੇ ਵਿੱਚ ਰੱਖਣ ਲਈ ਪ੍ਰਵਾਸੀਆਂ ਨੂੰ ਤਵੱਜੋ ਮਿਲਦੀ ਰਹੀ, ਜੇ ਕੋਈ ਪੰਜਾਬੀ ਲਾਉਂਦਾ ਤਾਂ ਉਸ ਦਾ ਵਿਰੋਧ ਹੁੰਦਾ ਰਿਹਾ। ਕੀ ਤੁਹਾਡੇ ਧਿਆਨ 'ਚ ਹੈ ਇਹ?
ਬਿਲਕੁਲ ਮੇਰੇ ਧਿਆਨ 'ਚ ਹੈ। ਮੈਨੂੰ ਪਤਾ ਹੈ ਕਿ ਜਿਹੜੀਆਂ ਰੇਹੜੀਆਂ ਲਵਾਈਆਂ ਜਾ ਰਹੀਆਂ, ਉਹ ਤੁਹਾਡੇ ਏਰੀਆ ਕੌਂਸਲਰਸ ਹੈਗੇ ਆ, ਉਹ 500-500 ਰੁਪਏ, 1000 ਰੁਪਏ ਰੋਜ਼ ਤੇ ਲੈਂਦੇ ਆ। ਮੈਨੂੰ ਇਹ ਵੀ ਨੌਲੇਜ ਹੈਗੀ ਹੈ ਔਰ ਮੈਨੂੰ ਇਹ ਵੀ ਨੌਲੇਜ ਹੈ ਕਿ ਇਹ ਸਿਆਸੀ ਬੰਦਿਆਂ ਨੇ ਸਾਡੇ ਸਿਆਸਤ ਦਾ ਮਿਆਰ ਕਿੰਨਾ ਸੁੱਟਤਾ। ਤੁਸੀਂ ਭਗਤ ਸਿੰਘ ਨਗਰ ਲੈ ਲਓ, ਰਾਜਗੁਰੂ ਨਗਰ ਲੈ ਲਓ, ਹੈਬੋਵਾਲ ਲੈ ਲਓ, ਆਪਣਾ PAU road ਲੈ ਲਓ, ਜਿੱਥੇ ਮੇਰਾ ਪੁਰਾਣਾ ਘਰ ਹੈਗਾ। ਮੈਂ ਕਿਹੜੀ ਰੋਡ ਦਾ ਨਾਮ ਲਵਾਂ? ਹਰ ਜਗ੍ਹਾ ਜਿਹੜੀ ਰੇਹੜੀ ਲੱਗਦੀ ਹੈ, ਉਹ 'ਚ 500 ਤੋਂ ਲੈ ਕੇ 1000 ਰੁਪਇਆ ਰੋਜ਼ ਦਾ ਇੱਕ ਰੇਹੜੀ ਵਾਲੇ ਕੋਲ ਲਿਆ ਜਾਂਦਾ। ਮੇਰੇ ਕੋਲ ਕੰਕਰੀਟ ਇਨਫੋਰਮੇਸ਼ਨ ਹੈ। ਇਹ ਚੀਜ਼ ਬੰਦ ਹੋਣੀ ਬਹੁਤ ਜ਼ਰੂਰੀ ਹੈ। ਇਹ ਬੰਦ ਹੋਊਗੀ ਤਾਂ ਪ੍ਰਵਾਸੀਆਂ ਤੋਂ ਇਲਾਵਾ ਪੰਜਾਬੀ ਸਾਰੇ ਜਣੇ ਆਪਣੀ ਰੋਟੀ ਵਧੀਆ ਖਾ ਸਕਣਗੇ। ਲੇਕਿਨ ਇਹ ਕੀ ਕਰਦੇ ਆ, ਕਿਉਂਕਿ ਉਹਨਾਂ ਕੋਲ ਨਜਾਇਜ਼ ਤੌਰ 'ਤੇ ਪੈਸੇ ਇਕੱਠੇ ਕਰਦੇ ਆ, ਉਹਨਾਂ ਕੀ ਹੁੰਦਾ, ਅਗਲਾ ਸਬਜ਼ੀ ਵੀ ਉਨੀ ਮਹਿੰਗੀ ਕਰ ਦਿੰਦਾ ਅਤੇ ਫਰੂਟ ਵੀ ਉਨਾ ਮਹਿੰਗਾ ਕਰ ਦਿੰਦਾ।
ਉਹ ਆਪਣੀ ਭਰਪਾਈ ਕਰ ਲੈਂਦਾ।
ਉਹ ਆਪਣੀ ਭਰਪਾਈ ਕਰ ਲੈਂਦਾ, ਪੈਂਦਾ ਕਿੱਥੇ ਅਲਟੀਮੇਟਲੀ? ਐਂਡ ਯੂਜ਼ਰ 'ਤੇ, ਕਸਟਮਰ 'ਤੇ। ਇਹ ਚੀਜ਼ ਬੰਦ ਹੋਊਗੀ ਤਾਂ ਇਹਦੇ ਵਾਸਤੇ ਇੱਕ ਗੱਲ ਕਰਕੇ ਉਹਦੇ ਜਿੰਨੇ ਵੀ ਪ੍ਰਾਈਸਿਸ ਹੈਗੇ ਆ, ਉਹ ਫਿਕਸ ਹੋਣਗੇ, ਮੰਡੀ 'ਚੋਂ ਫਿਕਸ ਹੋਣ ਕਰਨਗੇ ਅਤੇ ਮੰਡੀ ਫਿਕਸ ਕਰਕੇ ਆਪਾਂ ਨੂੰ ਜਿਹੜੀ ਅੱਜ ਸਬਜ਼ੀ 50 ਰੁਪਏ ਕਿਲੋ ਮਿਲਦੀ, 40 ਰੁਪਏ ਕਿਲੋ ਮਿਲਦੀ, 30 ਰੁਪਏ ਮਿਲਦੀ, 20 ਰੁਪਏ ਮਿਲਦੀ ਹੈ, ਇਹ ਹਰ ਚੀਜ਼ ਦੀ ਰੇਸ਼ੋ ਜਿਹੜੀ ਹੈਗੀ ਹੈ ਬਣਾਉਣੀ ਜ਼ਰੂਰੀ ਹੈ। ਇਹਨੂੰ ਮਾਰਕੀਟਿੰਗ ਜਿਹੜੀ ਹੈ ਨਾ, ਇਹਨੂੰ ਮਾਰਕੀਟ ਜਿਹੜੀ ਹੈਗੀ ਹੈ, ਇਹਨੂੰ ਸਟੇਬਲਾਈਜ਼ ਕਰਨਾ ਔਰ ਇਹਨੂੰ ਯੂਨੀਫਾਰਮ ਕਰਨਾ ਬਹੁਤ ਜ਼ਰੂਰੀ ਹੈ।
ਹਲਕਾ ਵੈਸਟ ਦੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਕਿ ਉਹ Parupkar Singh Ghuman ਨੂੰ ਵੋਟ ਕਿਉਂ ਕਰਨ?
ਮੈਂ ਤਾਂ ਸਾਰਿਆਂ ਨੂੰ ਇੱਕੋ ਬੇਨਤੀ ਲਾਉਂਦਾ ਕਿ ਮੈਂ ਤਾਂ ਤੁਹਾਡੇ ਪਰਿਵਾਰ ਦਾ ਮੈਂਬਰ ਹਾਂ। ਜਿਵੇਂ ਮੈਂ ਪਹਿਲੇ ਦੱਸਿਆ ਕਿ 5 ਵਾਰਡ ਆ ਜਿੱਥੇ ਮੇਰਾ ਆਪਣੀ ਜ਼ਮੀਨ ਵੀ ਆ, ਘਰ ਵੀ ਰਹੇ ਆ ਅਤੇ ਮੈਂ ਆਪ ਰਹਿੰਦਾ ਵੀ ਰਿਹਾ। ਔਰ ਮੈਂ ਤਾਂ ਪੰਜਾਂ ਵਾਰਡਾਂ ਦਾ ਤਾਂ ਤੁਹਾਡਾ ਆਪਣਾ ਪੁੱਤ ਕਹਿ ਲਓ, ਭਰਾ ਕਹਿ ਲਓ, ਕੁਝ ਕਹਿ ਲਓ, ਮਤਲਬ ਤੁਹਾਡੇ ਕੋਲ ਹਮੇਸ਼ਾ ਹਾਜ਼ਰ ਹਾਂ। ਔਰ ਇਹ ਤੋਂ ਇਲਾਵਾ ਤੁਸੀਂ ਆਪਣੇ ਪਰਿਵਾਰ 'ਚ ਪਹਿਲੇ ਆਪਾਂ ਵੋਟਾਂ ਪਾ ਕੇ ਆਮ ਆਦਮੀ ਪਾਰਟੀ ਦੇਖ ਲਈਆਂ, ਉਸ ਤੋਂ ਪਹਿਲੇ ਕਾਂਗਰਸ ਨੂੰ ਦੇਖ ਲਈਆਂ, ਅਤੇ ਆਪਾਂ ਵੇਖ ਲਈਏ ਇੱਕ ਵਾਰ 1.5 ਸਾਲ ਦਾ ਸਮਾਂ ਅਤੇ ਆਪਣੇ ਇਸ ਪੁੱਤ ਨੂੰ ਮੌਕਾ ਦਈਏ। ਅਤੇ ਪੁੱਤ ਦਾ 1.5 ਸਾਲ 'ਚ ਨਾ ਤਾਂ ਉਹਨਾਂ ਦਾ ਕੋਈ ਬਣ ਜਾਣਾ, ਨਾ ਉਹਨਾਂ ਕੋਈ ਵਿਗੜ ਜਾਣਾ, ਪਰ ਆਪਣੇ ਸਾਰਿਆਂ ਦੇ ਜਿਹੜੀਆਂ ਇੱਛਾਵਾਂ ਹੈਗੀਆਂ ਨੇ, ਕਮ ਸੇ ਕਮ ਉਹ ਪੂਰੀਆਂ ਕਰਨ ਦਾ ਮੈਂ ਯਤਨ ਕਰਕੇ ਉਹ ਪੂਰੀਆਂ ਕਰੂੰਗਾ ਵੀ। ਮੈਂ ਥੋੜ੍ਹੀ ਬੇਨਤੀ ਲਾਉਂਦਾ ਹੈਗਾ ਅਤੇ ਇਸ ਵਾਰ ਜਿਹੜੀ ਹੈਗੀ ਹੈ 1.5 ਸਾਲ ਵਾਸਤੇ ਆਪਣੇ ਪੁੱਤ ਨੂੰ ਵੋਟ ਸਪੋਰਟ ਕਰ ਦਿਓ, ਆਪਣੇ ਭਰਾ ਨੂੰ ਦੇ ਦਿਓ, ਵੋਟ ਸਪੋਰਟ ਕਰ ਦਿਓ, ਆਪਣਾ ਆਸ਼ੀਰਵਾਦ ਰੱਖਣ ਤਾਂ ਜੋ ਜਿੱਤ ਕੇ ਆਹ ਜਿੱਤ ਜਿਹੜੀ ਮੈਂ ਤੁਹਾਡੇ ਸਾਰਿਆਂ ਝੋਲੀ ਪਾ ਸਕਾਂ।
ਬਹੁਤ ਧੰਨਵਾਦ ਘੁੰਮਣ ਸਾਹਿਬ, ਸ਼ੁਕਰੀਆ ਸਮਾਂ ਦੇਣ ਦੇ ਲਈ।
ਬਹੁਤ ਬਹੁਤ ਸ਼ੁਕਰੀਆ।
ਤਾਂ ਮੇਰੇ ਸਾਹਮਣੇ ਘੁੰਮਣ ਸਾਹਿਬ ਦਾ ਇੱਕ ਲੋਗੋ ਲੱਗਾ ਹੈ, ਉਸ ਤੇ ਲਿਖਿਆ ਨਾ ਬਾਰੀ ਨਾ ਹੰਕਾਰੀ, ਇਸ ਵਾਰ ਪਰਉਪਕਾਰ ਦੀ ਵਾਰੀ। ਔਰ ਕਿਸ ਤਰ੍ਹਾਂ ਦੇ ਨਾਲ ਲੋਕ ਸੋਚਦੇ ਆ ਵੈਸਟ ਦੇ, ਕਿਉਂਕਿ 60% ਵੋਟ ਤੋਂ ਜ਼ਿਆਦਾ ਜਿਹੜੀ ਪੋਲਿੰਗ ਹੈ ਉਹ ਵੈਸਟ ਹਲਕੇ ਦੇ ਵਿੱਚ ਹੁੰਦੀ ਹੈ। ਵੋਟ ਘੱਟ ਪੋਲਿੰਗ ਹੋਵੇ ਉਸ ਦੇ ਜਿਹੜੇ ਸਰਕਮਸਟੈਂਸਸ ਬਦਲ ਜਾਂਦੇ ਆ, ਵੱਧ ਪੋਲਿੰਗ ਹੋਵੇ ਤਾਂ ਉਸ ਦੇ ਹਾਲਾਤ ਬਦਲ ਜਾਂਦੇ ਆ। ਫਿਲਹਾਲ ਘੁੰਮਣ ਸਾਹਿਬ ਇਸ ਗੱਲ ਦਾ ਦਾਅਵਾ ਕਰਦੇ ਆ ਔਰ ਲੋਕਾਂ ਨਾਲ ਵਾਅਦਾ ਵੀ ਕਰਦੇ ਆ ਕਿ ਜੇਕਰ ਮੈਨੂੰ ਚੁਣ ਕੇ ਭੇਜੋਗੇ ਤਾਂ ਲੋਕਾਂ ਦਾ ਵੱਡਾ ਫਾਇਦਾ ਕਰਨਗੇ। ਜਿਹੜੇ ਸਵਾਲ ਹਰ ਸੱਤਾ ਧਿਰ ਤੇ ਉੱਠਦੇ ਰਹੇ ਆ, ਉਹਨਾਂ ਸਵਾਲਾਂ ਤੇ ਜਿਹੜਾ ਹੈ ਉਹ ਪੱਕੇ ਤੌਰ ਤੇ ਵਿਰਾਮ ਲਾਉਣ ਦੀ ਕੋਸ਼ਿਸ਼ ਕਰਨਗੇ। ਬਹੁਤ ਧੰਨਵਾਦ।